ਲੈ ਉਹ ਆਉਣ ਹੀ ਡਿਆ ਵਾ। ਸਤਿ ਸ਼੍ਰੀ ਅਕਾਲ ਆਂਟੀ।
ਸਤਿ ਸ੍ਰੀ ਅਕਾਲ। ਆ ਗਈ ਗੋਪੀ?
ਹਾਂਜੀ ਆ ਗਈ।
ਚੱਲ ਚੰਗਾ ਹੋ ਗਿਆ, ਹੋ ਗਿਆ ਕੰਮ ਉੱਧਰ ਦਾ ਨਿਬੜ ਗਿਆ ਸਾਰਾ?
ਹਾਂ ਉਧਰ ਦਾ ਨਿਬੜ ਗਿਆ ਵਾ ਤੇ ਮੈਂ ਹੁਣ ਤੁਹਾਡਾ ਵੀ ਕਰ ਦੇਵਾਂ।
ਅੱਛਾ ਚੱਲ ਕੋਈ ਨਹੀਂ, ਮੈਂ ਤਾਂ ਉਡੀਕਣ ਡਈ ਸੀ ਤੈਨੂੰ ਬਾਊ।
ਅੱਛਾ।
ਅੱਜ ਤਾਂ ਨਹੀਂ ਕਿਤੇ ਕੋਹ ਨੇ ਆਖਿਆ, ਅੱਜ ਪੈ ਗਈ ਠੰਡ ਉਹਦੇ ਫਿਰ?
ਨਹੀਂ ਆਖਿਆ, ਉਹ ਕਹਿੰਦੇ ਆ ਵੀ ਇੱਕੋ ਪਾਸੇ ਦਾ ਕਰ ਲਾ, ਜਾਂ ਇੱਧਰ ਦਾ ਕਰ ਲਾ ਤੇ ਜਾਂ ਉੱਧਰ ਦਾ ਕਰ ਲਾ।
ਇੱਕੋ ਪਾਸੇ ਦਾ?
ਆਹੋ।
ਕਿਉਂ?
ਕਹਿੰਦੇ ਫਿਰ ਏਦਾਂ ਸਾਡੀ ਵੀ ਲੜਾਈ ਹੁੰਦੀ ਆ।
ਤੇ ਲੜਾਈ ਨੂੰ ਤੇ ਪੁੱਤ ਉਹ ਆਵਾਜ਼ਾਂ ਮਾਰਦੀ ਆ, ਅਸੀਂ ਥੋੜਾ ਲੜਾਈ ਕਰਨ ਜਾਂਦੇ ਆ।
ਆਹੋ ਇਹੀ ਆ ਤੇ ਹੁਣ ਫਿਰ।
ਉਦਣ ਵੀ ਤੇਰੇ ਸਾਹਮਣੇ ਮੈਂ ਬੂਹੇ ਚੋਂ ਹੀ ਮੁੜ ਆਈ ਹਾਂ ਤੇਰੇ ਨਾਲ ਗੱਲ ਕਰਕੇ, ਤੇ ਅੱਜ ਵੀ ਉਹ ਤੇਰੇ ਮਗਰ ਆਣ ਕੇ ਇੱਥੇ ਕਿੰਨੀਆਂ ਗੱਲਾਂ ਕਰ ਗਈ ਆ।
ਹਾਂਜੀ।
ਆਪਾਂ ਤੇ ਲੜਨ ਜਾਂਦੇ ਨਹੀਂ, ਉਹੀ ਲੜਾਈ ਕਰਦੀ ਸਾਡੇ ਨਾਲ।
ਹਾਂ ਕਹਿੰਦੇ ਤੂੰ ਫਿਰ ਸਾਡੇ ਦੋਵਾਂ ਘਰਾਂ 'ਚ ਲੜਾਈ ਪਵਾ ਦਿੰਦੀ ਆ, ਤੇ ਫਿਰ ਹੁਣ ਅਸੀਂ ਤੇ ਕੰਮ ਕਰਕੇ ਖਾਣਾ ਵਾ ਨਾ।
ਅੱਛਾ।
ਤੇ ਮੈਨੂੰ ਤੇ ਇਹ ਸੀਗਾ ਚੱਲ ਉਧਰੋਂ 4000 ਮਿਲੀ ਜਾਂਦਾ, ਤੁਹਾਡੇ ਵੱਲੋਂ ਵੀ 1000 ਮਿਲੀ ਜਾਊਗਾ, ਸਾਡਾ ਕੁਛ ਬਣ ਜਾਊਗਾ।
ਤੇ ਠੀਕ ਹੈ, ਇਹ ਤੇ ਗੱਲ ਸਹੀ ਆ ਵੀ ਮਿਹਨਤ ਦਾ ਕੋਈ ਡਰ ਨਹੀਂ ਆ, ਨਾ ਕੋਈ ਅਲਾਮਾ ਹੀ ਆ।
ਹਾਂ। ਹਾਂਜੀ।
ਤੇ ਚੱਲ ਅੱਛਾ ਤੇਰੇ ਪੈਸੇ ਬਣਦੇ ਸੀਗੇ, ਸਾਡੇ ਘਰ ਦਾ ਉਹਨੂੰ ਕੀ ਦੁੱਖ ਸੀਗਾ, ਏਦਾਂ ਹੀ ਤੂੰ ਆ ਜਾਇਆ ਕਰਨਾ ਸੀਗਾ।
ਹਾਂਜੀ। ਆਹੋ ਉਹੀ ਨਾ, ਕੱਲ ਫਿਰ ਮੈਂ ਪਹਿਲਾਂ ਆ ਗਈ ਤੇ ਮੈਂ ਕਿਹਾ ਚੱਲ ਇੱਧਰ ਕਰ ਜਾਂਦੀ ਆ, ਤੇ ਬਸ ਇਸੇ ਗੱਲ ਦਾ ਉਹਨਾਂ ਨੇ ਗੁੱਸਾ ਕਰ ਲਿਆ ਵਾ।
ਹੁਣ ਉਹ ਤੈਨੂੰ ਹਟਾਉਣਾ ਚਾਹੁੰਦੀ ਆ ਕਿ ਤੈਨੂੰ ਲਾਉਣਾ ਚਾਹੁੰਦੀ ਆ, ਕੀ ਮੈਨੂੰ ਗੱਲ ਦੀ ਸਮਝ ਨਹੀਂ ਲੱਗੀ।
ਕਹਿੰਦੇ ਕਿ ਤੂੰ ਵੇਖ ਲੈ, ਤੂੰ ਉੱਧਰ ਕਰਨਾ ਤੇ ਫਿਰ ਉੱਧਰ ਕਰ ਲੈ, ਫਿਰ ਸਾਡਾ ਰਹਿਣ ਦਿਆ ਕਰ, ਜੇ ਸਾਡਾ ਕਰਨਾ ਤੇ ਫਿਰ ਉੱਧਰ ਰਹਿਣ ਦਿਆ ਕਰ।
ਅੱਛਾ ਵੀ ਇੱਕੋ ਥਾਂ ਹੀ ਤੂੰ ਕੰਮ ਕਰਨਾ ਵਾ, ਵੀ ਜਾਂ ਸਾਡਾ ਕਰ ਲਵੇ ਜਾਂ ਉਹਨਾਂ ਦਾ ਕਰ ਲਾ, ਇੱਕੋ ਗੱਲ ਕਰਦੀ ਆ।
ਹਾਂਜੀ ਇੱਕੋ ਹੀ ਥਾਂ ਹੀ। ਹਾਂਜੀ। ਹਾਂਜੀ ਇਦਾਂ ਹੀ।
ਤੇ ਫਿਰ ਤੇਰਾ ਕੀ ਮਨ ਵਾ ਹੁਣ?
ਮੇਰਾ ਤਾਂ ਹੁਣ ਕੋਈ ਮਨ ਨਹੀਂ ਹੈਗਾ, ਤੇ ਮੈਂ ਇਹਨੂੰ ਗੁਰਵਰ ਦੇ ਪਾਪਾ ਨੂੰ ਪੁੱਛਿਆ ਸੀਗਾ।
ਪੁੱਛ ਲਿਆ ਮਹਿੰਗੇ ਨੂੰ ਤੂੰ?
ਉਹ ਕਹਿੰਦੇ ਜਿੱਦਾਂ ਆਂਟੀ ਕਹਿਣਗੇ ਫਿਰ ਉਦਾਂ ਹੀ ਕਰ ਲਈ।
ਅੱਛਾ ਏਦਾਂ ਕਹਿੰਦਾ ਸੀਗਾ?
ਹਾਂਜੀ।
ਤੇ ਫਿਰ ਮੇਰੀ ਗੱਲ ਸੁਣ, ਫਿਰ ਤੂੰ ਇੱਕ ਪਾਸਾ ਹੀ ਕਰ ਲਾ। ਜਦੋਂ ਮਹਿੰਗਾ ਇੱਥੇ ਕੰਮ ਕਰਨ ਡਿਆ ਫਿਰ ਤੂੰ ਵੀ ਇੱਥੇ ਕੰਮ ਕਰੀ ਜਾ।
ਹਾਂਜੀ।
ਤੂੰ ਉੱਧਰ ਕਰੇ, ਮਹਿੰਗਾ ਇੱਧਰ ਕੰਮ ਕਰੂ। ਮੈਨੂੰ ਕਿਤੇ ਕੋਈ ਹੋਰ ਟੱਕਰ ਗਈ, ਮੈਂ ਹੋਰ ਲਾ ਲਈ, ਤੇ ਮੇਰੇ ਵਾਸਤੇ ਵੀ ਚੰਗੀ ਗੱਲ ਨਹੀਂ ਆ।
ਹਾਂਜੀ।
ਤੇ ਤੁਹਾਨੂੰ ਵੀ ਲੋਕਾਂ ਨੇ ਕਹਿਣਾ ਵੀ ਇੱਕ ਜਣਾ ਉੱਧਰ ਕੰਮ ਕਰਦਾ ਤੇ ਇੱਕ ਉੱਧਰ ਕਰਦਾ ਵਾ, ਤੇ ਕਿਸੇ ਨੂੰ ਵੀ ਨਾ ਗੱਲਾਂ ਦਾ ਮੌਕਾ ਮਿਲੇ।
ਹਾਂ। ਠੀਕ ਆ।
ਤੇ ਤੂੰ ਇੱਥੇ ਕੰਮ ਕਰ, ਉੱਥੋਂ ਤੂੰ 4000 ਲੈਨੀ ਆ, ਮੈਂ ਤੈਨੂੰ ਹੋਰ ਵੱਧ ਦਊਂਗੀ, 5000 ਦੇ ਦੂੰਗੀ। ਹੋਰ ਦੱਸ ਕੀ ਆਨੀ ਆ? ਸਾਡੇ ਨਾਲੋਂ ਉਹਨਾਂ ਦਾ ਕੰਮ ਜ਼ਿਆਦਾ ਵਾ, ਸਾਡੇ ਦੋਵਾਂ ਜਾਣਿਆਂ ਦਾ ਕਿੰਨਾ ਕੰਮ ਆ ਕਿਤੇ।
ਹਾਂਜੀ ਇਹ ਤਾਂ ਹੈ ਹੀ ਆ।
ਤੇ ਫੇਰ ਵੀ ਇੱਕ ਦਿਨ ਪੋਚੇ ਲਾ ਲਿਆ ਕਰੀ ਕੋਠੇ ਤੇ, ਇੱਕ ਦਿਨ ਰਹਿਣ ਦਿਆ ਕਰੀ, ਮੈਂ ਤੇਰੇ ਕੋਲ ਵੀ ਨਹੀਂ ਰੋਜ਼ ਲਵਾਉਂਦੀ। ਤੇ ਹੇਠੋਂ ਚੱਲ ਸਫਾਈ ਚੰਗੀ ਕਰ ਦਿਆ ਕਰ, ਭਾਂਡੇ ਮਾਂਜ ਤੇ ਕੱਪੜੇ ਧੋ ਤੇ, ਜਿੰਨਾ ਕੰਮ ਲੋ ਸਾਰਾ ਕਰ ਦਿਆ ਕਰ। ਮੈਂ ਫਿਰ ਤੈਨੂੰ 5000 ਰੁਪਇਆ ਦੇ ਦੂੰ, ਠੀਕ ਵਾ?
ਹਾਂ ਠੀਕ ਆ ਚਲੋ।
ਫੇਰ ਤੂੰ ਇੱਕ ਪਾਸਾ ਕਰ ਲਾ, ਫਿਰ ਤੂੰ ਇੱਧਰ ਹੀ ਕਰ, ਉਧਰ ਰਹਿਣ ਦੇ।
ਹਾਂਜੀ। ਹਾਂ ਠੀਕ ਆ, ਫਿਰ ਕੱਲ ਤੋਂ ਨਾ ਫਿਰ ਮੈਂ ਇੱਧਰ ਹੀ ਆ ਜਾਇਆ ਕਰੂੰਗੀ।
ਹਾਂ ਤੇ ਪਰ ਮੇਰਾ ਨਾਂ ਨਹੀਂ ਲੈਣਾ ਵੀ ਆਂਟੀ ਕਹਿੰਦੀ ਇੱਕ ਪਾਸਾ ਕਰ ਲਾ। ਤੂੰ ਆਖੀ ਮੈਂ ਆਪਣੇ ਘਰ ਵਾਲੇ ਨੂੰ ਪੁੱਛਿਆ ਸੀ, ਉਹ ਕਹਿੰਦਾ ਵਾ ਵੀ ਫਿਰ ਜਿੱਥੇ ਮੈਂ ਲੱਗਾ ਵਾਂ ਤੇ ਉੱਥੇ ਤੂੰ ਕੰਮ ਕਰ।
ਠੀਕ ਆ, ਫਿਰ ਮੈਂ ਇੱਦਾਂ ਹੀ ਕਹੂੰਗੀ।
ਠੀਕ ਵਾ? ਜੋਤੀ ਉਹਦੇ ਰਿੰਪੀ ਦੇ ਤੇ ਮੱਥੇ ਤੇ ਅੱਖਾਂ ਹੋ ਗਈਆਂ ਵਾ, ਤੇ ਹੱਦ ਹੋ ਗਈ ਉਹਦੇ ਵਾਲੀ। ਤੇ ਜੇ ਏਦਾਂ ਕਹਿੰਦੀ ਯਾਰ ਫਿਰ ਠੀਕ ਆ, ਕਰਦੀ ਫਿਰੇ।
ਸਗੋਂ ਆਪ ਤੇ ਆਖੀਦਾ ਚੱਲ ਅੱਛਾ ਤੂੰ ਦੋਵਾਂ ਘਰਾਂ ਦਾ ਕਰ ਲੇਂਗੀ ਤੇ ਕੁਛ ਨਾ ਕੁਛ ਲੈ ਜਾਏਂਗੀ, ਪਰ ਮੈਂ ਤੈਨੂੰ ਕਿਸੇ ਪਾਸਿਓਂ ਭੁੱਖੀ ਨਹੀਂ ਰਹਿਣ ਦਿੰਦੀ। ਤੇਰੇ ਨਿਆਣੇ ਵਾਸਤੇ ਕੱਪੜੇ, ਦੁੱਧ ਸੁੱਖ ਨਾਲ ਚੋਈਦਾ ਵਾ, ਤੂੰ ਜਿਹੜੀ ਚੀਜ਼ ਮੰਗੇਗੀ ਨਾ ਉਹ ਹਾਜ਼ਰ ਵਾ। ਜੇ ਮਹਿੰਗੇ ਨੇ ਕਹਿਤਾ ਨਾ ਵੀ ਜਿੱਦਾਂ ਆਂਟੀ ਕਰੂਗੀ ਕਹੂਗੀ ਉਦਾਂ ਕਰਨਾ, ਜੇ ਮੇਰੇ ਗੱਲ ਸਿਰ ਤੇ ਗੱਲ ਸੁੱਟਤੀ ਤਾਂ ਸਮਝੋ ਸਾਰਾ ਕੁਝ ਠੀਕ ਵਾ।
ਹਾਂਜੀ।
ਤੂੰ ਮੇਰੇ ਤੇ ਕੰਮ ਕਰ ਐਨ ਨਿੱਠ ਕੇ ਤੇ ਆਪਣੀ ਮਰਜ਼ੀ ਨਾਲ, ਠੀਕ ਵਾ?
ਠੀਕ ਆ। ਹਾਂਜੀ। ਠੀਕ ਆ।
ਥੋੜਾ ਕਰ, ਸਹੀਏ ਕਰ, ਸਾਹ ਵੀ ਲੈ ਬੇਸ਼ੱਕ। ਤੇ ਗੁਰਵਰ ਕਿੱਥੇ? ਮੈਨੂੰ ਤਾਂ ਕੱਲ ਵੀ ਪੁੱਛਣ ਦਾ ਚੇਤਾ ਭੁੱਲ ਗਿਆ। ਤੇ ਅੰਕਲ ਤੇਰਾ ਆਂਦਾ ਵੀ ਤੇਰੀ ਮੰਮੀ ਆਈ ਆ,
ਹਾਂ, ਮੰਮੀ ਆਏ ਆ ਤੇ ਫਿਰ ਉਹ ਮੈਂ ਉਹਨਾਂ ਕੋਲ ਛੱਡ ਆਉਣੀ ਆ।
ਤੇ ਮੰਮੀ ਆਪਣੀ ਨੀ ਮੈਂ ਨਾਲ ਲੈ ਆਉਂਦੀ, ਫਿਰ ਤੁਰ ਜਾਂਦੀ ਉਹ ਵੀ।
ਫਿਰ ਮੈਂ ਕਿਹਾ ਚੱਲ ਗੁਰੂਵਾਰ ਫਿਰ ਘਰ ਰਹਿ ਲੂਗਾ ਨਾ, ਏਦਾਂ ਫਿਰ ਧੁੱਪੇ ਕੀ ਲਿਆਉਣਾ ਹੁੰਦਾ ਨਾਲ ਹੀ ਹਨਾ।
ਆਹੋ ਉਹ ਤੇ ਗੱਲ ਹੈ ਹੀ ਆ, ਤੇ ਰਹਿਣਾ ਅਜੇ ਉਹਨੇ?
ਹਾਂ, ਤੇ ਉੱਦਾਂ ਤੇ ਆਹੋ ਰਹਿਣਾ ਵਾ, ਉੱਦਾਂ ਤੇ ਮਜਬੂਰੀ ਨੂੰ ਨਾ ਵੀ ਹੋਏ ਲਿਆਈਦਾ ਹੀ ਉਹਨੂੰ ਨਾਲ।
ਆਹੋ ਉਹ ਤੇ ਗੱਲ ਸਹੀ ਆ।
ਹੂੰ।
ਚੱਲ ਕੋਈ ਗੱਲ ਨਹੀਂ, ਆ ਜਾ ਤੂੰ, ਧੁੱਪੇ ਹੀ ਗੱਲਾਂ ਕਰੀ ਜਾਂਦੇ, ਕਰ ਤੂੰ ਕੰਮ ਤੇ ਟੈਨਸ਼ਨ ਲੈਣ ਦੀ ਲੋੜ ਨੀ ਗੀ।
ਠੀਕ ਆ ਮੈਂ, ਹਾਂਜੀ।
ਅਸੀਂ ਹੁਣ ਹੈਗੇ ਆ ਨਾ, ਅਸੀਂ ਹੁਣ ਤੁਹਾਡਾ ਸਾਰਾ ਸੋਚਾਂ ਵਿਚਾਰਾਂਗੇ।
ਠੀਕ। ਆਂਟੀ ਨਾ ਕਿੰਨੇ ਚੰਗੇ ਆ, ਕਹਿੰਦੇ 5000 ਤੂੰ ਇੱਥੇ ਹੀ ਲੈ ਲਾ। ਮੈਂ ਤੇ ਕਿਹਾ ਸੀਗਾ ਵੀ ਸਾਡਾ ਕੰਮ ਹੀ ਛੁੱਟ ਜਾਣਾ ਵਾ। ਚੱਲ ਵਧੀਆ ਆ, ਮੈਂ ਇੱਕੇ ਥਾਂ ਹੀ ਕੰਮ ਕਰ ਲਿਆ ਕਰੂੰਗੀ। ਹੁਣ ਕੋਈ ਇਹ ਤਾਂ ਨਾ ਹੋਊਗਾ ਵੀ ਜੇ ਮੈਂ ਇੱਧਰ ਆ ਗਈ ਤਾਂ ਮੈਨੂੰ ਉਹ ਕਹਿਣਗੇ, ਜੇ ਮੈਂ ਉੱਧਰ ਚਲੀ ਗਈ ਮੈਨੂੰ ਇਹ ਕਹਿਣਗੇ। ਚੱਲ ਆਹ ਵਧੀਆ ਆ, ਹੁਣ ਮੈਂ ਸਾਰਾ ਕੰਮ ਇੱਥੇ ਹੀ ਕਰ ਲਿਆ ਕਰਨਾ। ਪੋਚਾ ਤਾਂ ਨਾ ਫਿਰ ਚੱਲਿਆ ਵਾ, ਮੈਂ ਨਾ ਲਾ ਕੇ ਪੋਚਾ ਤੇ ਫਿਰ ਨਾ ਗੁਰਵਰ ਦੇ ਪਾਪਾ ਨੂੰ ਦੱਸਦੀ ਆ ਵੀ ਆਂਟੀ ਕਹਿੰਦੇ ਵੀ ਇੱਥੇ ਹੀ ਕਰ ਲਿਆ ਕਰ ਕੰਮ। ਆਂਟੀ ਫਿਰ ਗਿਆ ਪੋਚਾ ਤੇ ਹੁਣ ਮੈਂ ਚੱਲੀ।
ਲੱਗ ਗਿਆ ਸਾਰੇ ਪੋਚਾ?
ਹਾਂਜੀ, ਸਾਰੇ ਲੱਗ ਗਿਆ।
ਤੇ ਬਹਿ ਜਾ ਹੁਣ ਫਿਰ, ਮੈਂ ਤੈਨੂੰ ਪਾ ਦਾਂ ਚੀਜ਼ ਚੂਜ਼ ਕੋਈ ਆਟਾ ਚੌਲ ਚਾਲ।
ਨਹੀਂ, ਅੱਜ ਹੈਗੇ ਆ ਤੇ ਜੋ ਜ਼ਰੂਰਤ ਹੋਊਗੀ ਫਿਰ ਲੈ ਜਾਵਾਂਗੇ।
ਚੱਲ ਤਾਂ ਕੀ ਆ, ਹੋਰ ਲੈ ਜਾ, ਉੱਥੇ ਕਿਹੜੇ ਜ਼ਿਆਦਾ ਹੋ ਜਾਣੀ ਚੀਜ਼ ਕੋਈ ਵੀ।
ਕੋਈ ਗੱਲ ਨਹੀਂ, ਫਿਰ ਆਉਂਦੇ ਰਹਿਣਾ ਵਾ।
ਆਹੋ ਉਹ ਤੇ ਕੋਈ ਗੱਲ ਨਹੀਂ, ਚੱਲ ਆਉਂਦੇ ਰਹਿਣਾ।
ਹਾਂ, ਜੋ ਲੋੜ ਹੋਊਗੀ ਫਿਰ ਤੁਹਾਨੂੰ ਦੱਸ ਦਾਂਗੇ।
ਠੀਕ ਠੀਕ ਵਾ।
ਹਾਂਜੀ।
ਤੇ ਹੁਣ ਮਹਿੰਗੇ ਨੂੰ ਦੱਸ ਕੇ ਜਾਵੇਂਗੀ?
ਹਾਂਜੀ, ਦੱਸ ਕੇ ਜਾਣਾ।
ਆ ਚੱਲ ਕੋਈ ਨਹੀਂ, ਚੱਲ ਜਾ, ਟਾਈਮ ਨਾਲ ਆ ਜਾ ਕਰੀ ਚੰਗਾ।
ਹਾਂ। ਠੀਕ ਆ। ਨਹੀਂ।
ਤੇ ਨਿਆਣਾ ਲੈ ਆਇਆ ਕਰੀ ਨਾਲ ਹੀ, ਜਿੰਨੇ ਦਿਨ ਤੇਰੀ ਮੰਮੀ ਰਹੂਗੀ, ਠੀਕ ਆ? ਜਦੋਂ ਚੱਲ ਜੂਗੀ ਵੀ ਮੁੰਡੇ ਨੂੰ ਨਾਲ ਲੈ ਆਇਆ ਕਰੀ ਚੰਗਾ।
ਹਾਂਜੀ, ਉਹਨੂੰ ਤਾਂ ਲਿਆਉਣਾ ਹੀ ਪੈਣਾ ਵਾ ਕਿਉਂਕਿ ਫਿਰ ਘਰ ਕੋਈ ਨਹੀਂ ਨਾ ਹੁੰਦਾ।
ਆਹੋ ਇਕੱਲੇ ਨੇ ਮੁਸ਼ਕਲ ਵਾ, ਫਿਰ ਨਿਆਣਾ ਕਿੱਦਾਂ ਰਹੂਗਾ ਇੱਥੇ?
ਹਾਂਜੀ। ਹਾਂ।
ਕੋਈ ਨਹੀਂ, ਵਾਧੂ ਚੀਜ਼ਾਂ ਚੂਜ਼ਾਂ ਖਾਣ ਨੂੰ ਲਿਆ ਦਿਆ ਕਰਾਂਗੇ। ਤੇ ਠੀਕ ਆ ਫਿਰ, ਚੰਗਾ ਹੈਂ।
ਠੀਕ ਆ। ਹਾਂਜੀ, ਠੀਕ।
ਚੰਗਾ।
ਕਰ ਲਿਆ ਕੰਮ ਤੁਸੀਂ?
ਹਾਂ, ਮੈਂ ਤਾਂ ਕਰ ਲਿਆ, ਬਹਿ ਜਾ। ਕਰ ਰਹੀ ਕੰਮ?
ਹਾਂ, ਕਰ ਆਈ ਆ ਤੇ ਮੈਂ ਹੁਣ ਨਾ ਚੱਲੀ ਸੀਗੀ, ਮੈਂ ਕਿਹਾ ਦੱਸ ਜਾ।
ਅੱਛਾ, ਚੱਲ ਜਾਣਾ।
ਹਾਂ।
ਹੋਈ ਫਿਰ ਆਂਟੀ ਨਾਲ ਗੱਲ?
ਆਹੋ, ਕੀਤੀ ਆ ਤੇ ਕਹਿਣ ਡਏ ਸੀਗੇ ਵੀ ਤੂੰ ਇੱਥੇ ਹੀ ਕਰ ਜਿਆ ਕਰ ਕੰਮ ਤੇ ਅਸੀਂ ਤੈਨੂੰ 5000 ਦੇ ਦਿਆ ਕਰਾਂਗੇ।
ਹਾਂ। ਅੱਛਾ, ਤੈਨੂੰ ਮੈਂ ਕਿਹਾ ਨਹੀਂ ਆਂਟੀ ਦਿਲ ਦੀ ਬੜੀ ਚੰਗੀ ਆ।
ਹਾਂ। ਆਹੋ, ਨਹੀਂ ਉਹ ਤਾਂ ਚੰਗੇ ਆ।
ਉਹ ਹੈਗੇ ਬੜਬੋਲੀ ਆ ਪਰ ਦਿਲ ਦੀ ਸਾਫ਼ ਆ। ਅੱਛਾ, ਕਹਿੰਦੀ 5000 ਦੇ ਦਿਆ ਕਰੂੰ।
ਹਾਂ। ਹਾਂ, ਕਹਿੰਦੇ 5000 ਤੈਨੂੰ ਦੇ ਦਿਆ ਕਰਾਂਗੇ ਤੇ ਫਿਰ ਮੈਂ ਉਹਨਾਂ ਨੂੰ ਫਿਰ ਮਨਾ ਕਰ ਦੂੰਗੀ।
ਆਹ ਦੇ ਦੀ ਫਿਰ ਜਵਾਬ ਉਹਨਾਂ ਨੂੰ।
ਹਾਂ, ਫਿਰ ਸਿੱਧਾ ਇੱਧਰ ਹੀ ਆ ਜਾਇਆ ਕਰਾਂਗੇ।
ਆਹ ਠੀਕ।
ਨਹੀਂ ਤੇ ਫਿਰ ਉੱਦਾਂ ਮੈਂ ਲੰਘ ਜਾਣਾ, ਤੁਸੀਂ ਜਾਂਦੇ ਜਾਂਦੇ ਤੁਸੀਂ ਕਹਿ ਜਿਓ।
ਕਿੰਨਾਂ ਨੂੰ? ਉਹਨਾਂ ਨੂੰ?
ਹਾਂ, ਵੀ ਫਿਰ ਉਹਨੇ ਨਹੀਂ ਆਇਆ ਕਰਨਾ ਤੁਹਾਡੀ।
ਫਿਰ ਮੈਂ ਫਿਰ ਕਰਦੇ ਮੇਰੇ ਖੁੱਲ੍ਹਾ ਅੱਬਾ ਤੇ ਮੈਂ ਹੋਇਆ ਘਰ ਤੇ ਫਿਰ ਕਹਿ ਦੂੰ ਉਹਨਾਂ ਨੂੰ।
ਹਾਂ, ਕਿਉਂਕਿ ਹੁਣ ਤਾਂ ਫਿਰ ਉਹਨਾਂ ਬੰਦ ਕਰ ਲਿਆ ਹੋਣਾ ਬੂਹਾ।
ਆਹੋ, ਕਿਉਂਕਿ ਏਸੀ ਥੱਲੇ ਤਾਂ ਨਿਕਲਦੇ ਨਹੀਂ ਵੱਡੇ ਸਰਦਾਰ।
ਹਾਂ।
ਹੂੰ।
ਤੇ ਇੱਕ ਨਾ ਬਾਲਣ ਲੈ ਕੇ ਜਾਣਾ ਜੇ।
ਤੂੰ ਖੜਨਾ?
ਹਾਂ, ਫਿਰ ਮੈਨੂੰ ਨਾ ਜਾਣਾ ਪੈਣਾ, ਬਾਲਣ ਹੈ ਨਹੀਂ ਆ।
ਤੂੰ ਏਦਾਂ ਕਰ, ਤੂੰ ਸਿੱਧੀ ਘਰ ਜਾ, ਨਿਆਣਾ ਇਕੱਲਾ ਘਰ ਤੇਰੀ ਮੰਮੀ ਕੋਲ ਹੈਂ, ਤੇ ਮੇਰੇ ਹਿਸਾਬ ਨਾਲ ਉਹਨੇ ਵੀ ਤੇਰੀ ਮੰਮੀ ਚੱਲ ਜਾਣਾ ਕਹਿਣ ਡਈ ਸੀ।
ਆਹ ਕਹਿਣ ਤੇ ਦਿਆ ਸੀ ਚੱਲ ਜਾਣਾ ਵਾ।
ਆਹ ਤੇ ਬਾਲਣ ਮੈਂ ਚੁੱਕ ਲਿਆਉਂਗਾ।
ਠੀਕ ਆ।
ਹੈਂ? ਆਉਂਦਾ ਮੈਂ ਲੈ ਆਉਂਗਾ।
ਹਾਂ, ਚੱਲ ਏਦਾਂ ਕਰ ਲਿਓ ਫਿਰ। ਹਾਂ।
ਤੇ ਤੂੰ ਜਾ ਟਾਈਮ ਨਾਲ।
ਆਹ ਫਿਰ ਮੈਂ ਚੱਲਦੀ।
ਇੱਕ ਨਾ ਹੱਥ ਡੰਡਾ ਫੜ ਲਈ ਨਾਲ ਕਰ ਕੁੱਤਾ ਵੱਛਾ ਕੋਈ ਮੇਰੇ ਪੁੱਤ ਤੇਰੇ ਨਾ ਵਾਰਾ ਜੇ
ਆਹ ਨਹੀਂ, ਉਹ ਫਿਰ ਰਸਤੇ 'ਚੋਂ ਵੇਖ ਲੂੰਗੀ ਨਾ ਫਿਰ।
ਆਹ ਡੰਡਾ ਫੜ ਲਈ ਕੋਈ।
ਹਾਂ, ਚਲੋ ਠੀਕ ਆ, ਫਿਰ ਮੈਂ ਜਾਂਦੀ ਹਾਂ।
ਚੱਲ ਜਾ।
ਹਾਂ, ਲੈ ਆਇਓ ਚੇਤੇ ਨਾਲ ਬਾਲਣ, ਕਿਉਂਕਿ ਹੈ ਨਹੀਂ ਫਿਰ ਰੋਟੀ ਪਕਾਉਣੀ ਬਾਅਦ 'ਚ।
ਠੀਕ ਹੈ।
ਹਾਂ।
ਸੱਚੀ ਆਂਟੀ ਨੇ 5000 ਰੁਪਈਆ ਕਿਹਾ ਸਰਦਾਰਨੀ ਨੇ?
ਹਾਂ, 5000 ਕਿਹਾ, ਕਹਿੰਦੇ 5000 ਦੇ ਦਿਆ ਕਰੂੰਗੀ, ਕਹਿੰਦੇ ਸਾਰਾ ਕੰਮ ਕਰ ਦਿਆ ਕਰ, ਭਾਂਡੇ ਭੁੰਡੇ ਵੀ ਮਾਂਜ ਦਿਆ ਕਰ।
ਆਹੋ ਆਹੋ, ਜਦੋਂ ਆਉਣਾ ਵੀ ਸਾਰਾ ਕੰਮ ਕਰ ਲੈ, ਨਾਲ ਮੈਂ ਵੀ ਇੱਥੇ ਹੈਗਾ ਵਾਂ ਜਿਹੜਾ ਰਲ ਕੇ ਕਰ ਲਿਆ ਕਰਾਂਗੇ ਦੋਵੇਂ ਜਣੇ।
ਹਾਂ। ਹਾਂ, ਇਹ ਤਾਂ ਹੈ ਹੀ ਆ।
ਹੈਂ?
ਹਾਂ, ਤੇ ਸਾਨੂੰ ਵੀ ਸੌਖਾ ਏਦਾਂ।
ਇੱਥੇ ਆਹ
ਚਲੋ ਠੀਕ ਆ।
ਸਰਦਾਰਨੀ ਬੜੀ ਚੰਗੀ ਨਿਕਲੀ ਉਹ, 5000 ਰੁਪਈਆ ਹੈ ਤੇ ਬੜੀ ਦਲੇਰ ਆ ਉੱਦਾਂ, ਮੂੰਹ ਦੀ ਬੜਬੋਲੀ ਆ, ਦਿਲੋਂ ਬੜੀ ਚੰਗੀ। ਚੱਲ ਹੁਣ ਦੋਵੇਂ ਜਾਣੇ ਇੱਕੇ ਥਾਂ ਕੰਮ ਕਰਿਆ ਕਰਾਂਗੇ, ਗੁਰੂ ਨੂੰ ਨਾਲ ਲਿਆਇਆ ਕਰਾਂਗੇ ਇੱਥੇ, ਨਾਲੇ ਸਰਦਾਰ ਨਿਆਣੇ ਨਾਲ ਖੇਡਦੀ ਰਿਹਾ ਕਰੂ, ਅਸੀਂ ਕੰਮ ਕਰਦੇ ਰਹਾਂਗੇ, ਗੁਰੂ ਵੀ ਸਾਡੇ ਅੱਖਾਂ ਸਾਹਮਣੇ ਰਹੂਗਾ ਨਾਲ।
ਚੱਲ ਚੰਗਾ ਹੋਇਆ ਮੈਂ ਵੀ ਹੁਣ ਨਹਾ ਧੋ ਕੇ ਬਹਿ ਗਈ, ਨਹੀਂ ਤੇ ਮੇਰੀ ਸਾਰੀ ਦਿਹਾੜੀ ਮੱਤ ਵੱਜੀ ਰਹਿਣੀ ਸੀਗੀ ਵੀ ਮੈਂ ਆ ਵੀ ਕੰਮ ਕਰ ਲਾਂ ਤੇ ਆ ਵੀ ਕਰ ਲਾਂ। ਹੁਣ ਮੈਨੂੰ ਟੈਨਸ਼ਨ ਨਹੀਂ ਕੋਈ ਵੀ ਹੈਗੀ। ਆ ਜਾ ਮਨਪ੍ਰੀਤ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ, ਠੀਕ ਠਾਕ?
ਹਾਂਜੀ ਠੀਕ ਜੀ।
ਪਾਣੀ ਲਿਆ ਪਹਿਲਾਂ?
ਨਹੀਂ, ਇੱਧਰ ਰਿੰਪੀ ਦੀਦੀ ਵੱਲੋਂ ਬੈਠੀ ਆਈ ਆ।
ਅੱਛਾ ਅੱਛਾ।
ਮੈਂ ਕਿਹਾ ਅੱਜ ਜੇ ਮੈਂ ਨਿਕਲੀ ਆ ਘਰੋਂ ਤੇ ਚੱਲ ਆਂਟੀ ਨਾਲ ਵੀ ਮਿਲ ਜਾਨੀ ਆ।
ਨਹੀਂ ਵਧੀਆ ਕੀਤਾ ਕਿ ਟੂਰ ਕੱਢ ਲਿਆ ਸਾਰਾ ਹੀ ਫਿਰ।
ਆਹ ਹਾਂਜੀ, ਤੁਸੀਂ ਸੁਣਾਓ?
ਹੋਰ ਠੀਕ ਠਾਕ ਪਰਿਵਾਰ ਆਪਣਾ, ਨਿਆਣੇ ਠੀਕ ਆ?
ਹਾਂਜੀ, ਤੁਸੀਂ ਤੇ ਕਦੀ ਆਏ ਨਹੀਂ, ਗੇੜਾ ਹੀ ਨਹੀਂ ਮਾਰਿਆ ਕਦੀ।
ਅੱਛਾ ਅੱਛਾ। ਬਸ ਏਦਾਂ ਹੀ ਕਿ ਕੰਮ ਧੰਦੇ ਚ ਹੁਣ ਇਕੱਲੇ ਜਾਣੇ ਦਾ ਕਿਤੇ ਸਿਰ ਖੁਰਕਣ ਨਹੀਂ ਹੁੰਦਾ ਮਨਪ੍ਰੀਤ।
ਹੂੰ
ਤੇ ਹੁਣ ਚੱਲ ਜਰਾ ਕੁ ਮੇਰਾ ਸਾਹ ਸੌਖਾ ਹੋਇਆ ਵਾ।
ਹੂੰ। ਅੱਛਾ।
ਰਿੰਪੀ ਘਰੋਂ ਆਈ, ਕੋਈ ਗੱਲ ਕਰਦੀ?
ਰਿੰਪੀ ਨਹੀਂ, ਉਧਰ ਸਫਾਈ ਜੀ ਬੜੀ ਸੀ ਉਹਦੇ ਘਰੇ ਲੱਗੀ ਮੈਨੂੰ।
ਹਾਂ। ਅੱਛਾ।
ਹਾਂ, ਤੇ ਮੈਂ ਪੁੱਛਣ ਡਈ ਤੇ ਕਹਿਣ ਡਈ ਸੀ ਵੀ ਕੰਮ ਵਾਲੀ ਰੱਖੀ ਸੀਗੀ, ਤੇ ਮੈਂ ਕਿਹਾ ਚੱਲ ਸ਼ੁਕਰ ਵਾ ਕਿਤੇ ਇਹਨਾਂ ਨੇ ਵੀ ਰੱਖੀ, ਤੇ ਤੁਸੀਂ ਵੀ ਰੱਖ ਰੁੱਖ ਲੈਣੀ ਸੀਗੀ ਕਿ।
ਸਫਾਈ ਆਹੋ ਰਹਿਣੀ ਆ। ਹੂੰ। ਅੱਛਾ। ਭੈਣਾ ਉਹ ਤੇ ਗੱਲ ਦੱਸਣ ਲੱਗੀ ਆ ਵੀ ਸਫਾਈ ਤੇ ਤੈਨੂੰ ਲੱਗੀ ਦੋ ਕੁ ਦਿਨ ਸ਼ੌਂਕ ਦੇ ਤੇ ਮਗਰੋਂ ਉਹ ਕੁੱਤੇ ਭੌਂਕਦੇ।
ਹਾਂ
ਉਹ ਦੋ ਦਿਨ ਸਫਾਈ ਜਿਹੜੀ ਰਹੀ ਉਹ ਕੰਮ ਵਾਲੀ ਨੇ ਸਫਾਈ ਕੀਤੀ ਆ।
ਹਾਂ।
ਇਹ ਤੇ ਬਹਿ ਰਹਿੰਦੀ ਆ, ਸੋਚਾਂ ਸੋਚਦੀ ਰਹਿੰਦੀ ਕੰਮ ਕਰਾਂ ਕਿ ਨਾ ਕਰਾਂ, ਕਰਾਂ ਕਿ ਨਾ ਕਰਾਂ।
ਅੱਛਾ। ਆਹੋ।
ਉਹ ਜਿਹੜਾ ਅਸੀਂ ਸੀਰੀ ਰੱਖਿਆ ਵਾ ਨਾ।
ਰੱਖਿਆ ਵਾ?
ਆਹੋ ਰੱਖਿਆ ਵਾ।
ਅੱਛਾ।
ਤੂੰ ਤਾਂ ਹੁਣ ਕਦੀ ਆਈ ਨਹੀਂ, ਪਿੰਡ ਰਹਿੰਦੀ ਡੇਰਿਆਂ 'ਚ ਕੀ ਪਤਾ ਲੱਗਦਾ।
ਹਾਂ। ਕਿੱਥੋਂ ਮੇਰਾ ਨਿਆਣਿਆਂ ਚੋਂ ਨਿਕਲਣ ਦਾ ਟਾਈਮ ਕਿੱਥੋਂ ਲੱਗਦਾ, ਤੇ ਤੁਹਾਡਾ ਤੇ ਤੁਹਾਨੂੰ ਤਾਂ ਉਦਾਂ ਹੀ ਘਰ ਲੱਗਾ ਵਾ।
ਆਹੋ ਇਹ ਤਾਂ ਹੈ ਹੀ ਆ। ਚੱਲ ਅੱਛਾ, ਤੇ ਉਹ ਰੱਖਿਆ ਵਾ ਸੀਰੀ ਤੇ ਉਹਦੀ ਘਰ ਦੀ ਹੀ, ਉਹਦਾ ਨਿਆਣਾ ਨਿੱਕਾ ਜਿਹਾ ਸੀ ਤੇ ਉਹ ਵਿਚਾਰਾ ਕਹਿੰਦਾ ਸੀ ਵੀ ਚੱਲ ਮੇਰੀ ਘਰ ਦੀ ਵੀ ਆ ਜਾ ਕਰੋ ਸਫਾਈ ਸਫੂਈ ਕਰਨ।
ਹੂੰ।
ਇਹਨਾਂ ਨੇ ਰੱਖ ਲਈ।
ਅੱਛਾ।
ਅੱਛਾ।
ਲਾਡੀ ਹੁਣਾਂ ਨੇ, ਰਿੰਪੀ ਨੇ ਕਿਤੇ ਨਾਲ ਗੱਲ ਕਰ ਲਈ ਪੈਸਿਆਂ ਦੀ 4000 ਰੁਪਈਏ 'ਚ।
ਹਾਂ। ਅੱਛਾ।
ਤੇ ਉਹ ਵਿਚਾਰੀ ਬੁਰਿਆਂ ਪਾਪਾਂ ਨੂੰ ਪਹਿਲਾਂ ਇਹਨਾਂ ਦਾ ਕੰਮ ਕਰਕੇ ਤੇ ਮੁੜ ਕੇ ਮੈਂ ਕਿਹਾ ਚੱਲ ਸਾਡਾ ਪੋਚਾ ਲਾ ਦਿਆ ਕਰ ਕੱਲਾ ਹੀ, ਵੀ ਚੱਲ ਥਾਂ ਕੂੜਾ ਮੈਂ ਹੁੰਜ ਲਿਆ ਕਰਨਾ।
ਆਹੋ, ਜਦੋਂ ਆਉਂਦੀਆਂ ਵਾ ਨਾ ਡੇਰੇ ਤੇ ਉਹਨਾਂ ਨੂੰ ਫਿਰ ਹੁੰਦਾ ਵਾ ਵੀ ਅਸੀਂ ਇੱਕ ਦੋ ਘਰਾਂ ਦਾ ਕਰ ਲਈਏ ਕੰਮ, ਚੱਲ ਤੁਰ ਕੇ ਵੀ ਆਉਂਦੀਆਂ ਵਾ ਤੇ ਤਾਂ।
ਆਹੋ, ਆਉਂਦੀਆਂ ਵਾ।
ਹੂੰ।
ਉਹ ਮੁੜ ਕੇ ਭੈਣਾ ਪੋਚਾ ਲਾਉਣ ਮੈਂ ਡਾਲੀ ਵੀ ਚੱਲ ਕੱਲਾ ਪੋਚਾ ਲਾ ਜਾ ਕਰ, ਤੇ ਆਂਦੀ ਵੀ ਚੰਗਾ।
ਹਾਂ।
ਉਹ ਉਹਨਾਂ ਦਾ ਕਿਤੇ ਬੂਹਾ ਟੁੱਕਾ ਤੇ ਸਾਡੇ ਘਰ ਆ ਗਏ ਪੋਚਾ ਲਾਉਣ ਵਾਸਤੇ, ਤੇ ਇਹ ਆਲੀ ਆਲੀ ਕਰਦੀ ਆ ਗਈ।
ਹੂੰ। ਅੱਛਾ। ਹੂੰ।
ਉਹ ਜਿੱਦਣ ਆਈ ਤੇ ਮੈਂ ਕਿਤੇ ਥਾਮ ਨਾ ਹੁਣ ਜਿਸ ਵਕਤ ਹੀ ਆ ਗਈ ਵਿਚਾਰੀ। ਤੇ ਆਂਦੇ ਚੱਲ ਆਂਟੀ ਕੋਈ ਨਹੀਂ, ਥਾਂ ਵੀ ਅਸੀਂ ਹੁਣ ਦਿੰਨੇ ਆ।
ਅੱਛਾ। ਹਾਂ।
ਚਲੋ ਮੈਂ ਕਿਹਾ ਵੀ ਕੋਈ ਨਹੀਂ ਹੁਣ ਦੋ। ਉਹਨੂੰ ਤੇ ਕਿਤੇ ਇੰਨਾ ਹੀ ਆਫਰੀ ਆਈ, ਆਂਦੀ ਤੂੰ ਸਾਡਾ ਬੂਹਾ ਛੱਡ ਕੇ ਪਹਿਲੋਂ ਇੱਧਰ ਆ ਗਈ ਆ, ਤੂੰ ਸਾਡੇ ਕਿਉਂ ਨਹੀਂ ਕੰਮ ਕਰਨ ਆਈ?
ਹਾਂ।
ਇੱਧਰ ਤੇ ਤੈਨੂੰ 500 ਰੁਪਇਆ ਦੇਣਾ ਚਾਚੀ ਨੇ ਪੁੱਛਦਾ, ਮੈਂ ਤੈਨੂੰ 4000 ਰੁਪਇਆ ਦੇਣਾ ਵਾ, ਤੂੰ ਏਦਾਂ ਨਾ ਕਰ।
ਅੱਛਾ।
ਭੈਣਾ ਮੈਂ ਆਖਿਆ ਜਾ ਤੂੰ ਉੱਧਰੇ ਭੈਣੇ ਕੰਮ ਕਰ ਲਾ।
ਹੂੰ।
ਉਹਨੇ ਤੇ ਭੈਣਾ ਸੜੀ ਬੜੀ ਨੇ ਹਟਾ ਹੀ ਦਿੱਤਾ ਵਿਚਾਰੀ ਨੂੰ, ਹਟਾਉਣ ਵਾਲੀ ਗੱਲ ਹੋ ਗਈ।
ਅੱਛਾ ਅੱਛਾ। ਲੈ ਦੱਸ। ਹਾਂ।
ਕਹਿੰਦੀ ਜਾਂ ਉੱਧਰ ਚੱਲ ਜਾ ਤੇ ਜਾਂ ਇੱਧਰ ਆ ਜਾ, ਇੱਕ ਪਾਸਾ ਕਰ ਲਾ।
ਹੂੰ। ਅੱਛਾ, ਤਾਂ ਹੀ ਫਿਰ ਕਹਿਣ ਡਈ ਸੀ ਵੀ ਮੈਂ ਕਿਹਾ ਸਫਾਈ ਸਫੂਈ ਬੜੀ ਕਹਿੰਦੀ ਵੀ ਲਾਈ ਹੀ ਹੈਲਪਰ ਇੱਕ ਤੇ, ਪਰ ਕਿਹੜੀ ਕੋਈ ਹੈਲਪ ਕਰਨ ਦਿੰਦਾ ਵਾ, ਹੋਰ ਹੀ ਆਪਣੇ ਵੱਲ ਹੀ ਖਿੱਚ ਖਿੱਚ ਖੜਦੇ ਆ। ਤੇ ਫਿਰ ਬਾਅਦ ਵਿੱਚ ਵਿੱਚੇ ਹੀ ਫਿਰ ਤਾਈ ਬੋਲਣ ਡੈ ਪਈ ਤੇ ਫਿਰ ਡੈ ਪਈ, ਹੋਰ ਪਾਸੇ ਗੱਲ ਚੱਲ ਗਈ।
ਅੱਛਾ, ਆਹ ਤੇ ਵੇਲਾ ਫੇਰ ਤੈਨੂੰ ਮਾੜਾ ਮੋਟਾ ਛੇੜ ਛੇੜ ਹੀ ਦਿੱਤੀ ਆ, ਸਾਨੂੰ ਕਹਿੰਦੀ ਹੋਣੀ ਆ ਵੀ ਕੋਈ ਨਹੀਂ ਰਹਿਣ ਦਿੰਦਾ।
ਹੂੰ।
ਹੁਣ ਉਹਨੇ ਤੇ ਵਿਚਾਰੀ ਨੇ ਮਿਹਨਤ ਕਰਨੀ ਸੀ, ਜਿੱਥੇ ਮਰਜ਼ੀ ਕਮਾ ਕੇ ਖਾ ਸਕਦੀ ਸੀ।
ਹਾਂ।
ਫਿਰ ਮੈਂ ਤੈਨੂੰ ਸਿੱਧਾ ਹੀ ਕਿਹਾ, ਮੈਂ ਕਿਹਾ ਵੀ ਤੂੰ ਕਿੰਨੇ ਪੈਸੇ ਲੈਣੇ, ਮੇਰਾ ਸਾਰਾ ਕੰਮ ਕਰ ਦਿਆ ਕਰ। ਆਂਦੀ ਵੀ ਮੈਨੂੰ ਚਲੋ ਕੋਈ ਨਹੀਂ, ਤੁਸੀਂ ਉਹ ਮੈਨੂੰ 4000 ਦਿੰਦੇ, ਤੁਸੀਂ ਜੋ ਦੇਣਾ ਦੇ ਦਿਓ।
ਅੱਛਾ।
ਮੈਂ ਕਿਹਾ ਮੈਂ ਤੈਨੂੰ 5000 ਦਊਂਗੀ। ਮੈਂ ਫਿਰ ਉਹਦੇ ਸਿਰ ਚੜ੍ਹ ਕੇ 1000 ਵਧਾਇਆ
ਅੱਛਾ। ਉਦਾਂ ਤੇ ਤੁਸੀਂ ਤੇ ਰਹਿ ਗਏ ਫਾਇਦੇ ਵਿੱਚ, ਅੱਜ ਕੱਲ੍ਹ ਤੇ 300 ਰੁਪਈਆ ਸੁਣਾਉਂਦੀਆਂ ਹੀ ਦਿਨ ਦਾ।
ਇੱਕ ਦਿਨ ਦਾ।
ਆਹੋ ਭੈਣਾਂ, ਕਹਿੰਦੀਆਂ ਵੀ ਕਰਨਾ ਵੀ ਬਸ ਝਾੜੂ ਪੋਚਾ ਹੀ ਓ ਤੇ ਵੱਧ ਤੋਂ ਵੱਧ ਕੱਪੜੇ ਧੋਵਾਂਗੇ ਤੇ ਪੈਸੇ ਜਿਹੜੇ ਉਹ 300 ਦੇ ਹਿਸਾਬ ਨਾਲ, ਹੁਣ 300 ਦੇ ਹਿਸਾਬ ਨਾਲ ਵੀ ਦਿਨ ਦੇ ਦਿੱਤੇ ਨਹੀਂ ਜਾਂਦੇ।
ਅੱਛਾ ਅੱਛਾ, ਤੇ 9000 ਬਣ ਗਿਆ ਮਹੀਨੇ ਦਾ।
9000 ਤੇ ਫਿਰ ਵਿੱਚ ਛੁੱਟੀਆਂ ਵੀ ਕਰਨੀਆਂ ਵਾ, ਤੇ ਫਿਰ ਜੇ ਕੋਈ ਰਿੱਧਾ ਪੱਕਾ ਵਾ ਤੇ ਉਹ ਵੀ ਖਾਣਾ ਵਾ, ਤੇ ਜੇ ਤੁਹਾਡੇ ਘਰ ਦੁੱਧ ਹੈਗਾ ਵਾ ਤੇ ਉਹ ਵੀ ਦੇ ਦਿਓ ਸਾਨੂੰ ਅੱਧਾ ਕਿੱਲੋ।
ਅੱਛਾ, ਠੀਕ ਆ, ਠੀਕ ਠੀਕ ਆ। ਪਰ ਨਹੀਂ ਭੈਣਾ,
ਆਹੋ, ਤੇ ਫਿਰ ਤੇ ਪੈ ਜਾਂਦੀਆਂ ਵਾ 15,000 ਨੂੰ।
ਅੱਛਾ ਨਹੀਂ ਇਹ ਤੇ ਉਤਰਾ ਬੜੀ ਬੀਬੀ ਉਹ ਆ ਗਈ ਆ ਨਾ, ਤੇ ਮੈਂ ਇਹਨੂੰ ਕਿਹਾ ਵੀ ਚੱਲ ਲੈ ਜਾ ਆਟਾ ਚੌਲ ਕੁਛ ਲੈ ਜਾ, ਆਂਦੀ ਨਹੀਂ ਹੈਗੇ ਆ, ਜਦੋਂ ਲੋੜ ਹੋਊਗੀ ਫਿਰ ਲੈ ਜਾਇਆ ਕਰਾਂਗੇ।
ਹੂੰ। ਹੂੰ। ਅੱਛਾ।
ਨਹੀਂ ਤੇ ਐਵੇਂ ਲਸ਼ੂ ਲਸ਼ੂ ਕਰਦੀਆਂ, ਭੁੱਖ ਵਰਤਾਉਂਦੀਆਂ ਓਦਾਂ ਹਾਲੇ ਤੱਕ।
ਹੂੰ। ਤੇ ਚੰਗਾ ਵੀ ਨਹੀਂ ਨਾ ਲੱਗਦਾ ਫਿਰ, ਜਿਹੜਾ ਜੀ ਕਰਦਾ ਵਾ ਦਾਨ ਕਰਨ ਨੂੰ ਵੀ ਅਸੀਂ ਜੋ ਸਾਡਾ ਜੀ ਕਰੇ ਅਸੀਂ ਕਰੀਏ।
ਆਹੋ, ਹੂੰ,
ਇਹ ਜਿਹੜਾ ਹੁਣ ਵਾ ਵੀ ਭੈਣ ਮੈਨੂੰ ਆ ਵੀ ਦੇ ਦੇ, ਜੇ ਨਿਆਣਿਆਂ ਦਾ ਖਿਡੌਣਾ ਪਿਆ ਵਾ ਉਹ ਵੀ ਦੇ ਦੇ, ਜੇ ਕੋਈ ਚੱਪਲ ਬਾਹਰ ਰੱਖਤੀ ਆ ਤੇ ਉਹ ਤੁਹਾਡੀ ਜੀ ਵਾਧੂ ਆ।
ਹਾਂ
ਹੁਣ ਜਿਹੜਾ ਵਿਹੜਾ ਵਾ ਆਪਣਾ, ਇਹਦੇ ਵਿੱਚ ਚੀਜ਼ ਤਾਂ ਰੱਖ ਹੀ ਦੇਈਦੀ ਆ।
ਰੱਖ ਸਕਦੇ ਆ ਜਿਹੜੀ ਮਰਜ਼ੀ,
ਫਿਰ ਉਹ ਕਹਿ ਦਿੰਦੀ ਆ ਤੁਹਾਡੀ ਬਾਹਰ ਪਈ ਆ, ਤੁਹਾਡੀ ਤੇ ਵਾਧੂ ਆ। ਦੱਸ ਵਾਧੂ ਹੁੰਦੀ ਕਿ ਕੋਈ ਚੀਜ਼?
ਇਹ ਤੇ ਗੱਲ। ਅੱਛਾ, ਪਿੰਡ 'ਚ ਇੰਨਾ ਕੁਛ ਚੱਲਣ ਡਿਆ ਵਾ।
ਆਹ ਬੜਾ ਕੁਛ।
ਨਹੀਂ ਫੇਰ ਚੰਗੀ ਰਹਿ ਗਈ ਮੈਂ ਤੇ।
ਹੂੰ।
ਫੇਰ ਤੇ ਵਧੀਆ ਵਾ।
ਨਹੀਂ ਚੰਗਾ ਵਾ, ਇੰਨੇ ਚ ਤੇ ਪਿਆ ਉਹ ਇੱਥੋਂ ਉੱਠ ਕੇ ਤੇ ਇੱਥੇ ਆਉਂਦੀਆਂ ਤਾਂ ਨਹੀਂ ਮਿਲਦੀਆਂ।
ਇਹ ਤਾਂ ਹੁਣ ਨਾਲ ਆਉਂਦੀ ਆ ਨਾ ਆਪਣੇ ਘਰ ਵਾਲੇ ਦੇ, ਤੇ ਵਿਚਾਰੇ ਤੁਰੇ ਆਉਂਦੇ ਆ, ਨਿੱਕਾ ਜਿਹਾ ਨਿਆਣਾ ਵਾ।
ਹਾਂ। ਅੱਛਾ।
ਆਹੋ, ਉਹ ਹੁਣ ਲਿਆਈ ਨਹੀਂ, ਉਹਦੀ ਮਾਂ ਆਈ ਆ ਘਰ, ਉਹਦੇ ਕੋਲ ਛੱਡ ਆਈ ਆ।
ਹੂੰ। ਅੱਛਾ।
ਮੈਂ ਤਾਂ ਆਖਿਆ ਚੱਲ ਤੂੰ ਉਹਨੂੰ ਵੀ ਲਿਆਉਂਦੀ ਫਿਰ ਤੁਰ ਜਾਂਦਾ। ਆਂਦੀ ਨਹੀਂ ਕੋਈ ਨਹੀਂ, ਮੇਰੀ ਮੰਮੀ ਕੋਲ ਹੀ ਆ।
ਹੂੰ। ਚੱਲ ਨਿਆਣੇ ਨੂੰ ਨਾ ਉਹਨੂੰ ਕਹੀਂ ਕਹੀਂ ਏਦਾਂ।
ਕਿਉਂ?
ਨਿਆਣੇ ਦਾ ਵਾਧੂ ਹੀ ਖਲਾਰਾ ਹੋ ਜਾਂਦਾ, ਬਾਅਦ ਚ ਇੱਧਰ ਉੱਧਰ ਖਿਡੌਣੇ ਬੜੇ ਖੜਦੇ, ਉਧਰ ਤੁਹਾਡੇ ਘਰ ਕਿਹੜੇ ਹੈਗੇ ਆ।
ਆਹੋ ਨਹੀਂ ਉਤਰਾ ਚਲੋ ਸਾਡੇ ਖਡਾਉਣੇ ਚਲੋ।
ਆਹੋ ਚੱਲ ਜੇ ਆ ਜਾ ਵੀ ਕਰੂਗਾ ਤੇ ਫਿਰ ਕੀ ਕਰਨਾ, ਕੰਮ ਵੀ ਤੇ ਫਿਰ ਕਰਦੀ।
ਓਦਾਂ ਤੇ ਮੈਂ ਆਖਿਆ ਵੀ ਜੇ ਚੰਗਾ ਵੀ ਕੰਮ ਕਰੂਗੀ ਨਾ ਸਾਡਾ, ਵਧੀਆ ਕਰੂਗੀ, ਫਿਰ ਤੇ ਮੈਂ ਦੱਸਦੀ ਆ ਤੇਰੇ ਅੰਕਲ ਨੂੰ, ਮੈਂ ਕਿਹਾ ਵੀ ਨਿਆਣੇ ਨੂੰ ਕੱਪੜੇ ਵੀ ਲੈ ਦਾਂਗੇ, ਇਹਨੂੰ ਵੀ ਲੈ ਦਾਂਗੇ ਸੂਟ ਸਾਟ।
ਹੂੰ। ਹੂੰ।
ਜਿਹੜਾ ਆਪਣੇ ਮਾਲ ਥੱਲੇ ਹੱਥ ਫੇਰਦਾ ਵਾ ਉਹ ਸਾਡਾ ਸੀਰੀ, ਉਹਨੂੰ ਮੈਂ ਕਿਹਾ ਚੱਲ ਲੀੜੇ ਬਣਾ ਕੇ ਦੇਵਾਂਗੇ।
ਹਾਂ। ਹੂੰ।
ਇੱਕੋ ਹੀ ਕਮੀਜ਼ ਪਾ ਕੇ ਆਉਂਦਾ ਜਦੋਂ ਆਉਂਦਾ ਹੁੰਦਾ, ਚਿੱਟਾ ਜਿਹਾ ਝੱਗਾ ਉਹੀ ਪਾ ਆਉਂਦਾ, ਖਰਿਆ ਹੈ ਨਹੀਂ ਆ।
ਅੱਛਾ। ਆਹੋ ਤੇ ਫਿਰ ਕੀ ਕਰਨੇ।
ਆਹੋ ਤੇ ਮੈਂ ਕਿਹਾ ਚੱਲ ਕੋਈ ਨੀ।
ਆਹੋ ਜਦੋਂ ਹੋਇਆ ਹੀ ਨਾ ਕੋਈ ਕੋਲ ਕੁਛ।
ਤੇ ਇਹੋ ਹੀ ਆ ਵੀ ਜੇ ਸਾਡਾ ਕੋਈ ਕੰਮ ਕਰੂਗਾ ਤਾਂ ਉਹਨੂੰ ਆਪੇ ਦੇਣ ਨੂੰ ਚੀਜ਼ਾਂ ਜੀ ਕਰਦਾ ਵਾ, ਤੇ ਜੇ ਆਣ ਆਣ ਕੇ ਮੰਗੀ ਜਾਣਾ ਫਿਰ ਉਹ ਵੀ ਗੱਲ ਮਾੜੀ।
ਹੂੰ।
ਤੇ ਰਿੰਪੀ ਤੇ ਮੈਨੂੰ ਇੰਨਾ ਗੁੱਸਾ ਵੀ ਦੱਸ ਤੂੰ ਕੀ ਲੈਣਾ ਸੀ ਉਹਦੇ ਕੋਲ ਵਿਚਾਰੀ ਕੋ, ਉਹ ਵੀ ਦੋਵਾਂ ਘਰਾਂ ਦਾ ਕੰਮ ਕਰ ਜਾਂਦੀ, ਹੋਰ ਵਾਧੂ ਪੈਸੇ ਲੈ ਜਾਂਦੀ।
ਹੂੰ। ਆਹੋ ਆਹ ਵੇਖਿਓ, ਮੈਂ ਇਹ ਨਵੀਂ ਬਣਾਈ ਸੀਗੀ।
ਆਹ ਬੜੀ ਸੋਹਣੀ ਬਣਾਈ ਛਾਪ।
ਆਹੋ।
ਕਿੰਨੇ ਦੀ ਬਣੀ ਆ?
ਇਹ ਮੇਰੇ ਘਰ ਵਾਲੇ ਦੀ ਤਨਖਾਹ ਵਧੀ ਸੀਗੀ। ਤੇ ਮੈਂ ਕਿਹਾ ਚੱਲ ਵਧੀਆ, ਤੇ ਫਿਰ ਹਨਾ ਥੋੜੀ ਕੁ ਕਮੇਟੀ ਚੁੱਕੀ ਇਹਨੇ।
ਅੱਛਾ। ਹੂੰ।
ਕਰੇ ਕੀ ਲੈਣਾ ਕੀ ਲੈਣਾ, ਮੈਨੂੰ ਤਾਂ ਕੋਈ ਸਮਝ ਨੀ ਲੱਗਣ ਡਈ, ਮੈਂ ਤੈਨੂੰ ਨੀ ਲੱਗਣ ਦੀ ਤੇ ਲਿਆ ਮੈਂ ਤੇ ਲਵਾਵਾਂ ਫਿਰ। ਹਾਂ।
ਪਰ ਸੋਨਾ ਵੀ ਮਨਪ੍ਰੀਤ ਬੜਾ ਮਹਿੰਗਾ ਹੋ ਗਿਆ ਹੁਣ ਤੇ, ਹੱਥ ਨਹੀਂ ਲੱਗਦਾ ਤੈਨੂੰ ਚੰਗਾ ਹੈਗਾ ਫੇਰ ਹੀ ਹੱਥ ਨੂੰ ਪਾ ਲਈ ਆ।
ਤੇ ਹੋਰ ਹੋਰ ਮੈਂ ਹੱਥ ਨਹੀਂ ਲੱਗਦਾ, ਮੈਂ ਤੇ ਲਾ ਕੇ ਰੱਖੂ।
ਆਹੋ ਉਹ ਤੂੰ ਆਖ ਤੂੰ ਤੇ ਹੱਥ ਨੂੰ ਪਾ ਲਈ ਆ, ਚੰਗਾ ਹੋਇਆ।
ਆਹੋ।
ਬਹਿ ਜਾ, ਮੈਂ ਘੁੱਟ ਘੁੱਟ ਚਾਹ ਬਣਾ ਕੇ ਲਿਆਵਾਂ।
ਤੇ ਨਹੀਂ ਨਹੀਂ ਚਾਹ ਨਹੀਂ, ਚਾਹ ਮੈਂ ਪੀਤੀ ਸੀ ਉਦੋਂ।
ਆਏ ਹਾਏ, ਗੱਲ ਤੇ ਕੋਈ ਕੀਤੀ ਨੀ, ਮੈਂ ਤੇ ਆਪਣੀ ਮਾਰਨੀ ਛੇੜ ਕੇ ਬਹਿ ਗਈ ਆ। ਬਹਿ ਜਾ ਤੂੰ।
ਚੱਲ ਕੋਈ ਨੀ, ਇਹੋ ਹੀ ਤੇ ਗੱਲਾਂ ਚੋਂ ਗੱਲਾਂ ਵਾ, ਫਿਰ ਹੁਣ ਕੀ ਕਰਨਾ ਵਾ।
ਆਹੋ
ਫਿਰ ਮੈਂ ਵੀ ਜਾ ਕੇ ਦੱਸੂਗੀ ਨਾ ਅਗਲਿਆਂ ਦੇ ਡੇਰੇ ਤੇ ਤੇ ਇੰਨੇ ਚ ਜਾਣ ਡੀਆਂ ਵਾ, ਤੇ ਮੈਂ ਐਵੇਂ ਇੰਨੇ ਪੈਸੇ ਦਿੰਨੀ ਤੁਹਾਨੂੰ।
ਤੇ ਤੂੰ ਹੁਣ ਕਿੰਨੇ ਦਿੰਨੀ ਆ?
ਮੇਰੇ ਕੋਲ ਤੇ ਉਹ ਮੇਰੀ ਤੂੰ ਛੱਡ ਦੇ, ਮੇਰੀ ਤੇ ਬਹੁਤ ਮਹਿੰਗੀ ਪੈ ਜਾਂਦੀ ਆ।
ਅੱਛਾ।
ਜੇ ਕੋਈ ਕੱਪੜਾ ਵਾ ਦੀਦੀ ਆਹ ਨੀ ਤੈਨੂੰ ਸੱਜਣ ਦਾ, ਮੈਨੂੰ ਦੇ ਦੇ।
ਹਾਂ ਓਦਾਂ ਹੀ ਕਹਿ ਦੇਣਾ ਕਿ
ਆਹੋ ਉਹ ਤੇ ਮੇਰੇ ਤੇ ਹੱਥਾਂ 'ਚੋਂ ਹੀ ਖੜੀ ਜਾਣ ਦੀ ਆ। ਤੇ ਮੰਮੀ ਤੇ ਮੇਰੀ ਬੜੀ ਤੜਫਦੀ ਆ, ਮੈਂ ਕਿਹਾ ਹੁਣ ਕੀ ਕਰਾਂ ਮੈਂ ਫਿਰ, ਹੁਣ ਇੱਕ ਵੇਲੇ ਸਾਰਾ ਕੰਮ ਹੁੰਦਾ ਵੀ ਨਹੀਂ ਆ, ਮਾਤਾ ਤੇ ਆਪ ਕਿਤੇ ਲਸਣ ਵੀ ਨਹੀਂ ਛਿੱਲ ਕੇ ਦਿੰਦੀ।
ਹਾਂ ਤੇ ਕੋਈ ਨੀ।
ਆਹੋ ਬੈਠਿਆਂ ਵੀ ਉਹ ਵੀ ਕਹਿੰਦੀ ਮੈਨੂੰ ਫੜਾ ਤੇ ਫੇਰ ਕਰਨਾ, ਤੇ ਫਿਰ ਨਿਆਣੇ ਵੀ ਪੜ੍ਹਾ ਲੈਣੀ ਨਾ ਮੈਂ ਟਿਊਸ਼ਨ ਤੇ।
ਅੱਛਾ ਅੱਛਾ, ਆਹ ਫਿਰ ਕੰਮ ਤੇ ਸੋਏ ਆ।
ਹਾਂ। ਆਹੋ ਤੇ ਮੈਂ ਕਿਹਾ ਜੇ ਫਿਰ ਕਮਾਉਣਾ ਵਾ ਤੇ ਫਿਰ ਵਿੱਚੋਂ ਦੇ ਵੀ ਦੇਵਾਂਗੇ ਤੇ ਫਿਰ ਕੀ ਆ।
ਨਹੀਂ ਜੇ ਨਾ ਹੋਊ ਨਾ ਕਿਵੇਂ ਤੈਨੂੰ ਲੱਗੇ ਵੀ ਮੈਨੂੰ ਲੋੜ ਵਾ ਤੇ ਮੈਨੂੰ ਦੱਸਦੀ, ਮੈਂ ਇਹਨੂੰ ਘਲਾ ਦਿਆ ਕਰੂੰਗੀ, ਕੁੜੀ ਚੰਗੀ ਹੈ ਵੀ।
ਹੂੰ। ਅੱਛਾ ਕੋਈ ਨੀ, ਫਿਰ ਮੈਂ ਦੱਸ ਦੂੰਗੀ।
ਆਹੋ ਕੋਈ ਗੱਲ ਨੀ।
ਫੇਰ ਨਾ ਨਾ ਮੇਰੇ ਉਹਦੇ ਵਾਂਗੂ ਤੁਸੀਂ ਮੇਰੇ ਨਾਲ ਲੜ ਪਿਓ ਵੀ ਮੇਰੀ ਤੂੰ ਮੰਨ ਲਈ ਆ।
ਨਹੀਂ ਨਹੀਂ ਨਹੀਂ, ਆ ਜਦੋਂ ਕੰਮ ਕੁਮ ਕਰ, ਮੈਂ ਇਹ ਵੀ ਕਿਹਾ ਮਨਪ੍ਰੀਤ, ਮੈਂ ਉੱਪਰਲਾ ਤੂੰ ਜ਼ਿਆਦਾ ਕਰਨਾ ਨੀ, ਜਿੱਥੇ ਜਿੱਥੇ ਫਿਰਦੇ ਓਨਾ ਹੀ ਕਰੀ ਤੂੰ। ਮੈਂ ਤੇ ਕਿਸੇ ਨੂੰ ਦੁੱਖ ਦਿੰਦੀ ਨੀ ਜ਼ਿਆਦਾ, ਮੈਂ ਨੀ ਕਿਸੇ ਦਾ ਅੰਤ ਲੈਂਦੀ, ਪਰ ਇਹ ਆ ਨਾ ਵੀ ਚੱਲ ਜਦੋਂ ਇੱਧਰੋਂ ਟਾਈਮ ਨਾਲ ਕਿਸੇ ਵੇਲੇ ਚੱਲ ਜੇ ਤੇ ਫੇਰ ਚੱਲ ਤੂੰ ਦੱਸਦੀ, ਮੈਂ ਕਰਾ ਦਿਆ ਕਰੂੰਗੀ, ਕੋਈ ਗੱਲ ਨੀ, ਉਹਨੂੰ ਸੱਦ ਦੂੰਗੀ।
ਹੂੰ। ਆਹੋ। ਹੂੰ। ਆਹੋ ਚਲ ਕੋਈ ਗੱਲ ਨੀ।
ਤੇ ਬਹਿ ਜਾ ਹੁਣ ਤੂੰ ਘੜੀ, ਮੈਂ ਚਾਹ ਬਣਾਵਾਂ ਘੁੱਟ ਕ।
ਨਹੀਂ ਨਹੀਂ ਨਹੀਂ, ਚਾਹ ਨੇ ਕਿਹੜਾ ਫਾਇਦਾ ਕਰਨਾ ਵਾ, ਹੁਣ ਮੈਂ ਜਾਵਾਂ, ਤੁਰੀ ਨੇ ਜਾਣਾ ਵਾ।
ਹਾਂ ਚੱਲ ਅੱਛਾ, ਛੱਡ ਆਈਏ, ਨਹੀਂ ਤੇ ਅੰਕਲ ਤੇਰਾ ਛੱਡ ਆਵੇ, ਇੱਥੇ ਬਾਹਰ ਹੀ ਆ।
ਆਹੋ। ਨਹੀਂ ਚਲ ਕੋਈ ਨੀ, ਮੈਂ ਹੁਣ ਚਲ ਜਾਂਦੀ ਆ, ਉਦਾਂ ਜਿੰਨਾ ਕੁ ਮੈਂ ਸੋਨਾ ਪਾਇਆ ਡਰ ਤੇ ਹੈਗਾ ਹੀ ਆ।
ਤੇ ਫੇਰ ਛੱਡ ਆਉਂਦਾ ਵਾ।
ਨਹੀਂ ਕੋਈ ਨੀ, ਚਲ ਜਾਣਾ ਮੈਂ।
ਚੱਲ ਚੰਗਾ।
ਹਾਂਜੀ।
ਹੈ ਚੰਗਾ ਆ, ਮੈਂ ਤੇ ਫਿਰ ਫਾਇਦੇ 'ਚ ਹੀ ਵਾਕਿਆ ਰਹਿ ਗਈ ਆ। 5000 ਦਾ ਕੀ ਆਉਣ ਡਿਆ ਈ ਓ? 300 ਰੁਪਈਏ ਦੇ ਹਿਸਾਬ ਨਾਲ 9-9000 ਰੁਪਈਆ ਦੇਣ ਡਈ, ਲੀੜਾ ਕੱਪੜਾ ਦੇਣ ਡਈ ਆ, ਹਰ ਇੱਕ ਚੀਜ਼ ਦੇਣ ਡਈ ਆ। ਪਰ ਮੈਂ ਉੱਦਾਂ ਹੁਣ ਉਹਨੂੰ ਗੋਪੀ ਨੂੰ ਨਹੀਂ ਦੱਸਣਾ ਆਈ ਨੂੰ ਕਿ ਪਿੰਡ ਇੰਨੇ ਪੈਸੇ ਆ। ਐਵੇਂ ਬੰਦੇ ਦਾ ਸੁਣ ਕੇ ਮੂਡ ਹੋ ਹੀ ਜਾਂਦਾ ਵੀ ਮੈਨੂੰ ਵੀ ਇੰਨੇ ਮਿਲਣ। ਉੱਦਾਂ ਤਾਂ ਚਲੋ ਇਦਾਂ ਦੀ ਨਹੀਂ ਹੈਗੀ, ਪਰ ਫੇਰ ਵੀ ਮਨ ਬਦਲ ਜਾਂਦਾ ਪੈਸਾ ਵੇਖ ਕੇ, ਪੈਸਾ ਸੁਣ ਕੇ ਸਭ ਕੁਛ। ਚੱਲ ਫੇਰ ਵੀ ਆਈ ਆ ਤੇ ਕੁਛ ਨਾ ਕੁਛ ਦੱਸ ਹੀ ਗਈ ਪਿੰਡ ਕੀ ਮਾਹੌਲ ਚਾਲ ਚੱਲਣ ਡਿਆ ਵਾ।
ਗੋਪੀ ਘਰ ਪਹੁੰਚ ਹੀ ਗਈ ਹੋਣੀ ਆ ਹੁਣ ਤੇ। ਪਤਾ ਨਹੀਂ ਭੇਜ ਕੇ ਗਈ ਕਿ ਸੁੱਕੀ ਚਲ ਗਈ। ਮੀਂਹ ਤੇ ਉਸੇ ਵੇਲੇ ਆ ਗਿਆ ਸੀ ਮਗਰੋਂ। ਤੇ ਮੀਂਹ ਹੁਣ ਹਟਿਆ ਵਾ ਤੇ ਮੈਂ ਵੀ ਜਾਵਾਂ ਹੁਣ। ਜੇ ਤੇ ਲਾਡੀ ਸਰਦਾਰ ਕਾ ਬੂਹਾ ਖੁੱਲ੍ਹਾ ਹੋਇਆ ਤੇ ਫੇਰ ਆਵਾਜ਼ ਮਾਰ ਕੇ ਦੱਸ ਦਾਂਗੇ ਵੀ ਗੋਪੀ ਨੇ ਨਹੀਂ ਆਇਆ ਕਰਨਾ ਤੁਹਾਡੇ ਘਰ ਹੁਣ। ਜੇ ਬੰਦ ਹੋਇਆ ਤਾਂ ਫੇਰ ਰਹਿਣ ਦਾਂਗੇ, ਫੇਰ ਲੰਘ ਜਾਂਗੇ, ਕਿਉਂਕਿ ਮੀਂਹ ਪੈਣ ਡਿਆ। ਅੰਦਰ ਬੈਠੇ ਹੋਣੇ ਆ ਸਰਦਾਰ ਹੁਣੀ, ਤੇ ਉਹਨਾਂ ਨੂੰ ਕੀ ਉਠਾਉਣਾ ਵਾ, ਕੱਲ੍ਹ ਨੂੰ ਦੱਸ ਦਾਂਗੇ। ਕਿ ਜਾਂਦੇ ਜਾਂਦੇ ਨਹਿਰ ਤੋਂ ਬਾਲਣ ਵੀ ਇਕੱਠਾ ਕਰਦਾ ਥੋੜ੍ਹਾ ਬਹੁਤਾ, ਭਿੱਜ ਗਿਆ ਹੋਣਾ ਬਾਲਣ ਦਾ। ਚੱਲ ਨਿੱਕੀਆਂ ਨਿੱਕੀਆਂ ਟਾਹਣੀਆਂ ਇਕੱਠੀਆਂ ਕਰ ਲੈਂਦੇ ਹਾਂ, ਕੋਈ ਨਾ ਫੂਕਾ ਫਾਕਾ ਮਾਰ ਕੇ ਅੱਗ ਮਚਾ ਲਾਂਗੇ ਤੇ ਕੰਮ ਕਰ ਲਾਂਗੇ। ਹਟਿਆ ਵਾ ਮੀਂਹ, ਹੌਲੀ ਹੌਲੀ ਚੱਲੀਏ ਫਿਰ ਘਰ ਨੂੰ। ਬੂਹਾ ਤੇ ਬੰਦ ਹੀ ਆ ਸਰਦਾਰਾਂ ਦਾ, ਤੇ ਸਵੇਰੇ ਦੱਸ ਦਾਂਗੇ, ਹੁਣ ਚੱਲੀਏ। ਮੀਂਹ ਨਾ ਆ ਜਾਏ, ਬੱਦਲ ਬੜਾ ਹੋਇਆ ਜੀ। ਛੇਤੀ ਛੇਤੀ ਘਰ ਪਹੁੰਚੀਏ, ਪਹਿਲਾਂ ਬਾਲਣ ਚੁੱਕੀਏ। ਬਾਲਣ ਵੀ ਇਕੱਠਾ ਕਰ ਹੀ ਲਈਏ, ਪਰ ਭਿੱਜ ਗਿਆ ਸਾਰਾ ਬਾਲਣ। ਤਿਲਕਣ ਕਿੰਨੀ ਹੋਈ ਹੈ ਤੇ। ਬਾਲਣ ਤੇ ਗਿੱਲਾ ਵਾ।
ਗੁਰੂ, ਮੈਂ ਤੈਨੂੰ ਕਿੰਨੀ ਵਾਰੀ ਕਿਹਾ ਵੀ ਨਾਨੀ ਮੰਮਾ ਕੋਲ ਰਹਿ ਲਾ, ਤੂੰ ਵੀ ਨਹੀਂ ਰਿਹਾ। ਹੁਣ ਤੂੰ ਮੇਰੇ ਨਾਲ ਮੀਂਹ ਉਤੋਂ ਮੀਂਹ ਆ ਜਾਣਾ ਵਾ ਤੇ ਤੂੰ ਮੇਰੇ ਨਾਲ ਹੀ ਤੁਰਿਆ ਵਾ, ਜੇ ਭਿੱਜ ਗਿਆ ਤੇ ਫੇਰ?
ਆਹ ਇੱਥੇ ਇੱਕ ਬਾਲਣ ਹੈਗਾ ਈ, ਇੱਥੇ ਖੜਾ ਰਹੀਂ। ਅੱਛਾ, ਇੱਧਰ ਨੂੰ ਨਹੀਂ ਆਉਣਾ। ਪਤਾ ਨੀ ਤੇਰੇ ਪਾਪਾ ਨੇ ਕਦੋਂ ਕੁ ਆਉਣਾ। ਆਹ ਵਾਹਵਾ ਹੀ ਸੁੱਕਾ ਲੱਗਦਾ ਬਾਲਣ। ਮਾੜਾ ਜਿਹਾ ਨਾ ਅੱਗ ਫੜ ਲਈ ਨਾ ਤੇ ਬਲ ਜਾਣਾ ਵਾ। ਜੇ ਮੈਨੂੰ ਪਹਿਲਾਂ ਪਤਾ ਹੁੰਦਾ, ਮੈਂ ਇੱਥੋਂ ਪਹਿਲਾਂ ਵੇਖ ਜਾਂਦੀ ਤੇ ਉਦੋਂ ਸੁੱਕਾ ਹੀ ਰਹਿਣਾ ਸੀ। ਮੀਂਹ ਹੁਣ ਆ ਗਿਆ। ਬਾਲਣ ਤੇ ਵਾਹਵਾ ਹੀ ਆ ਇੱਥੇ, ਕਿੰਨਾ ਹੀ ਆ ਬਾਲਣ ਗੁਰੂ ਇੱਥੇ। ਆਹ 2 ਦਿਨ ਸਰ ਜਾਣਾ ਆਪਣਾ।
ਲੈ ਬਾਲਣ ਮੈਂ ਲੈ ਹੀ ਆਉਣਾ ਸੀ, ਤੂੰ ਨਹੀਂ ਇੱਥੇ ਮੁੰਡੇ ਨੂੰ ਖਿਲਾਰਿਆ, ਕੋਈ ਲੜ ਲੁੜ ਜਾਊ ਫੇਰ ਐਵੇਂ।
ਨਹੀਂ, ਮੈਂ ਕਿਹਾ ਪਤਾ ਨਹੀਂ ਕਦੋਂ ਕੁ ਆਉਣਾ ਵਾ, ਤੇ ਫਿਰ ਰੋਟੀ ਪਕਾਉਣ ਵਾਲੀ ਸੀਗੀ ਤੇ ਮੰਮੀ ਵੀ ਕਹਿੰਦੇ ਵੀ ਚੱਲ ਚੱਲ ਜਾ, ਤੇ ਮੁੰਡਾ ਤੇ ਨਾਲ ਆ ਗਿਆ, ਕਹਿੰਦਾ ਮੈਂ ਨਾਲ ਹੀ ਜਾਣਾ ਵਾ, ਤੇ ਕਹਿੰਦਾ ਮੈਂ ਨਹੀਂ ਨਾਨੀ ਮੰਮਾ ਕੋਲ ਰਹਿਣਾ।
ਬਾਊ ਤੂੰ ਘਰ ਰਹਿ ਪੈਣਾ ਸੀ ਹੈਂ?
ਕਹਿੰਦਾ ਮੈਂ ਨਹੀਂ ਨਾਲ ਰਹਿਣਾ ਨਾਨੀ ਮੰਮਾ ਕੋਲ। ਆਹ ਵਾਹਵਾ ਹੀ ਆ ਇੱਥੇ ਬਾਲਣ,
ਤੂੰ ਘਰ ਕਿਉਂ ਨਹੀਂ ਰਿਹਾ
ਬੋਲੀ ਨਹੀਂ।
ਹੈਂ?
ਬੋਲੀ ਨਹੀਂ।
ਅੱਛਾ, ਤੇ ਆਵੇ ਆ ਗਿਆ, ਫੜ ਇਹਨੂੰ ਮੁੰਡੇ ਨੂੰ, ਮੈਂ ਕੱਢ ਲੈਣਾ ਬਾਲਣ।
ਆਹ ਕੱਢ ਲਓ ਤੇ ਫਿਰ ਵਾਹਵਾ ਨਾ।
ਆਹ
ਮੈਂ ਸੋ ਨਾ ਉਦੋਂ ਹੀ ਮੈਂ ਵੇਖ ਲੈਨੀ ਨਾ ਤੇ ਆਹ ਸੁੱਕਾ ਰਹਿਣਾ ਸੀ ਬਾਲਣ ਸਾਰਾ।
ਤੈਨੂੰ ਕਿਹਾ ਤਾਂ ਹੈਗਾ ਵੀ ਮੈਂ ਲੈ ਆਉਣਾ ਉਹਨਾਂ। ਮੀਂਹ ਆ ਗਿਆ ਨਾ, ਤੂੰ ਭਿੱਜ ਕੇ ਤੇ ਨਹੀਂ ਤੈਨੂੰ ਘਰ ਪਹੁੰਚ ਗਈ ਜਦੋਂ ਮੀਂਹ ਆਇਆ?
ਹਾਂ, ਨਹੀਂ, ਉਦੋਂ ਤੇ ਮੈਂ ਪਹੁੰਚ ਗਈ ਸੀਗੀ।
ਅੱਛਾ,
ਹੁਣ ਮੈਂ ਮੀਂਹ ਹਟਿਆ ਤੇ ਫਿਰ ਮੈਂ ਆ ਗਈ। ਮੈਂ ਕਿਹਾ ਚੱਲ ਵੇਖ ਆਉਂਦੀ ਆ, ਲੇਟ ਨਾ ਹੋ ਜਾਓ।
ਇਹ ਗਿੱਲਾ ਬਾਲਣਾ ਬਾਲਣਾ ਵੀ ਬੜਾ ਔਖਾ ਵਾ।
ਨਹੀਂ, ਓਦਾਂ ਸੁੱਕਾ ਮਾੜਾ ਜਿਹਾ ਵੀ ਨਾ ਲਿਫਾਫੇ 'ਚ ਰੱਖ ਕੇ ਕਰ ਲਾਂਗੇ ਨਾ, ਫਿਰ ਬਲ ਜਾਣਾ ਵਾ।
ਅੱਛਾ, ਲਿਫਾਫੇ ਨਾਲ ਬਲ ਜਾਣਗੇ ਫੇਰ?
ਹਾਂ, ਨਹੀਂ, ਬਲ ਜਾਣੇ ਆ, ਸੁੱਕਾ ਹੀ ਓਦਾਂ ਤੇ।
ਆਹੋ ਆਹੋ, ਜਦੋਂ ਅੱਗੇ ਅੱਗ ਲੱਗੀ ਫਿਰ ਪਿੱਛੇ ਪਿੱਛੇ ਤੇ ਸੁੱਕੀ ਜਾਣਾ ਹਨਾ।
ਹਾਂ, ਇਦਾਂ ਹੀ ਹੋਣੀ।
ਆਹ
ਤੇ ਸੱਚ ਉਹਨਾਂ ਨਾਲ ਗੱਲ ਕਰਤੀ ਸੀਗੀ ਉਹ ਭੈਣ ਜੀ ਨਾਲ?
ਨਹੀਂ, ਉਹਨਾਂ ਦਾ ਗੇਟ ਬੰਦ ਸੀ। ਮੈਂ ਕਿਹਾ ਫਿਰ ਮੀਂਹ ਪੈਣ ਡਿਆ, ਬੱਦਲ ਜਿਹਾ ਹੋਇਆ ਤੇ ਅੰਦਰ ਹੁਣ ਸੁੱਤੇ ਸਾਤੇ ਹੋਣੇ, ਤੇ ਮੈਂ ਕਿਹਾ ਕੀ ਠਾਉਣਾ ਉਹਨਾਂ ਨੂੰ, ਮੈਂ ਕੱਲ੍ਹ ਨੂੰ ਦੱਸ ਦਾਂਗੇ।
ਕੱਲ ਨੂੰ ਜੇ ਦੱਸ ਉਹ ਤੇ ਮੈਨੂੰ ਕਹਿੰਦੇ ਸੀ ਦੱਸ ਦਿਓ, ਤੇ ਫਿਰ ਮੈਂ ਆਪੇ ਸਵੇਰੇ ਉੱਠ ਕੇ ਸਵਖਤੇ ਕੰਮ ਕਰ ਲੂੰਗੀ। ਏਦਾਂ ਕੱਲ ਨੂੰ ਭਾਵੇਂ ਮੇਰੇ ਨਾਲ ਫਿਰ ਬੋਲਣ ਮੈਨੂੰ।
ਅਸੀਂ ਸਵਖਤੇ ਹੀ ਚੱਲ ਜਾਣਾ ਕੰਮ ਤੇ।
ਉਹ ਤਾਂ ਅੱਜ ਮੈਨੂੰ ਕਹਿਣ ਡਏ ਸੀ ਵੀ ਤੁਸੀਂ ਲੇਟ ਹੀ ਬੜਾ ਆਉਂਦੇ ਆ।
ਅੱਛਾ, ਨਹੀਂ ਤੇ ਕਿੰਨੇ ਟਾਈਮ ਨਾਲ ਚੱਲ ਜਾਈਦਾ ਵਾ ਤੇ।
ਆਹੋ, ਉਹੀ ਮੈਂ ਕਿਹਾ ਹੁਣ ਕਿੰਨਾ ਕੁ ਸਵਖਤੇ ਬੰਦਾ ਚੱਲ ਜਾਵੇ ਨਾ। ਇਹ ਵੱਡੇ ਲੋਕ ਵੀ ਨਾ ਕਹਿੰਦੇ ਵੀ ਬਸ ਅਸੀਂ ਨਾ ਉੱਠੀਏ ਤੇ ਨਾ ਇਹ ਪਹਿਲਾਂ ਆ ਜਾਇਆ ਕਰਨ।
ਚੱਲ ਜੋ ਸਾਡੀ ਕਿਸਮਤ ਲਿਖਿਆ ਉਹੀ ਹੋਣਾ ਵਾ, ਜੋ ਨਾ ਬੋਲਣਾ ਬੋਲਣਾ। ਫਿਰ ਇਸ ਵਕਤ ਹੋਰ ਵਕਤ ਚੱਲ ਜਾਂਗੇ ਨਾ, ਫਿਰ ਦੱਸ ਦਾਂਗੇ ਜਾ ਕੇ, ਪਹਿਲਾਂ ਜਾਂਦੇ ਇਹਨਾਂ ਨੂੰ ਦੱਸ ਜਾਂਗੇ ਨਾ।
ਆਹ ਤੇ ਪਰ ਘਰ ਹੁਣ ਆਪਾਂ ਰੋਟੀ ਪਕਾ ਕੇ ਫੇਰ ਹੀ ਜਾਣਾ ਵਾ। ਉੱਪਰੋਂ ਮੀਂਹ ਕਣੀ ਦਾ ਰੰਗ ਵਾ ਤੇ ਕੀ ਪਤਾ ਕਿ ਪੱਕਣੀ ਕਿ ਨਹੀਂ ਪੱਕਣੀ ਪਹਿਲਾਂ।
ਆਹੋ, ਤੂੰ ਜਾਂ ਇਦਾਂ ਕਰੀ, ਮੈਂ ਪਹਿਲਾਂ ਚੱਲ ਜੂ ਜਾਂ ਉਹ ਤੇਰੇ ਤੋਂ
ਚਲੋ ਏਦਾਂ ਵੇਖ ਲਿਓ।
ਹੈਂ।
ਹਾਂ, ਜੇ ਤਾਂ ਟਾਈਮ ਹੋਊਗਾ ਮੈਂ ਵੀ ਨਾਲ ਚੱਲ ਜੂੰਗੀ।
ਨਹੀਂ ਤੂੰ ਮੈਂ ਪਹਿਲਾਂ ਚੱਲ ਜੂੰਗਾ ਤੇ ਮੈਂ ਦੱਸ ਦੂੰ ਪਹਿਲਾਂ ਜੀ।
ਹਾਂ, ਤੇ ਉਹਨਾਂ ਨੂੰ ਦੱਸ ਦਿਓ।
ਬਾਕੀ ਹੈਗਾ ਕੋਈ ਗੱਲ ਨਹੀਂ, ਤੂੰ ਮਹੀਨਾ 10 ਦਿਨ ਕੱਢ, ਤੂੰ ਸਿਲੰਡਰ ਲੈ ਲੈਂਦੇ ਆ।
ਆਹੋ, ਇਹ ਤਾਂ ਗੱਲ ਹੈਗੀ ਆ।
ਹੂੰ।
ਹਾਂ ਗੁਰੂ, ਇੱਥੇ ਖੜਾ ਹੋ ਮੇਰਾ ਪੁੱਤ।
ਸਰਦਾਰ ਨੂੰ ਕਹਾਂਗੇ, ਸਰਦਾਰ ਨੇ ਅੱਗੇ ਤਰਪਾਲ ਜੋਗੇ ਪੈਸੇ ਦੇ ਹੀ ਦਿੱਤੇ ਸੀ, ਚਲੋ ਸਾਡਾ ਕੋਠਾ ਚੋਣ ਤੇ ਬਚ ਗਿਆ।
ਹਾਂ।
ਹਨਾ ਤੇ
ਪਰ ਇਹ ਨਾ ਅਗਲੇ ਕਹਿਣਗੇ ਵੀ ਅੱਗੇ ਵੀ ਇਹਨਾਂ ਨੇ ਪੈਸੇ ਲੈ ਲਏ ਤੇ ਹੁਣ ਫੇਰ ਪੈਸੇ ਹੀ ਮੰਗੀ ਜਾਂਦੇ ਆ ਵਾ।
ਪੈਸੇ ਆਪਣੇ ਮੰਗਣੇ, ਕਿਹੜੇ ਗੇਤੇ ਮੰਗਣੇ ਉਹਨਾਂ ਕੋਲ?
ਆਹ ਤੇ ਇਹ ਤੇ ਗੱਲ ਹੈਗੀ ਆ।
ਹੈਂ?
ਹਾਂ, ਉੱਦਾਂ ਤੇ ਮੈਨੂੰ ਕਹਿਣ ਦੇ ਸੀਗੇ ਆਂਟੀ ਵੀ ਜਿਹੜੀ ਚੀਜ਼ ਦੀ ਲੋੜ ਹੋਈ ਨਾ ਉਹੀ ਮੰਗ ਲਈ।
ਹੂੰ। ਨਹੀਂ, ਆਂਟੀ ਚੰਗਾ ਕੀਤਾ ਤਾਂ ਆਂਟੀ ਨੇ ਨਾ।
ਹਾਂ।
ਹੂੰ, ਮੂੰਹ ਦੀ ਬੜਬੋਲੀ ਵਾਲਾ ਚੰਗੇ ਆ।
ਉੱਦਾਂ ਲੱਗਦਾ ਸੀਗਾ ਵੀ ਬੜੇ ਗੁੱਸੇ ਵਾਲੇ ਆ ਤੇ ਪਰ ਨਹੀਂ, ਅੱਜ ਮੇਰੇ ਨਾਲ ਬੜਾ ਚੰਗਾ ਉਹਨਾਂ ਨੇ ਵਿਵਹਾਰ ਕੀਤਾ।
ਆ ਵੇਖਣ ਨੂੰ ਗੁੱਸੇ ਵਾਲੀ ਲੱਗਦੀ ਆ।
ਹਾਂ।
ਮੈਨੂੰ ਵੀ ਬੋਲ ਜਾਂਦੀ ਨਾ ਕਿਸੇ ਵੇਲੇ, ਪਰ ਮਗਰੋਂ ਫਿਰ ਕੋਈ ਗੱਲ ਨੀ, ਫੇਰ ਫੇਰ ਆ ਜਾਂਦੀ ਆ।
ਹੂੰ।
ਹੈਂ।
ਉਹੀ ਇੱਕਦਮ ਗੁੱਸਾ ਚੜ੍ਹਦਾ ਤੇ ਫੇਰ ਉਤਰ ਜਾਂਦਾ ਵਾ। ਤੇ ਉਹ ਜਿਹੜੇ ਭੈਣ ਜੀ ਆ ਤੇ ਉਹ ਵੇਖ ਲਓ ਹਨਾ, ਮੈਂ ਇੱਕ ਦਿਨ ਹੀ ਦੂਜੇ ਘਰ ਚ ਰਹਿ ਗਈ ਸੀਗੀ, ਇੰਨੀ ਗੱਲ ਤੇ ਕੰਮ ਤੋਂ ਹਟਾਤਾ ਉਹਨਾਂ ਨੇ।
ਵੇਖ ਲਾ ਵੱਡੇ ਲੋਕਾਂ ਦੀ ਗੱਲ ਆ ਨਾ, ਕੀ ਜੇ ਦੋਵਾਂ ਘਰਾਂ 'ਚ ਕੰਮ ਕਰਦੇ ਰਹਿੰਦੇ ਤੇ ਪੈਸੇ ਚਾਰ ਆਉਣੇ ਸੀ ਨਾ।
ਹਾਂ। ਆਉਣੇ ਸੀਗੇ ਆਹੋ।
ਵੀ ਇਹਨਾਂ ਦਾ ਆਪਸ ਵਿੱਚ ਪਤਾ ਨਹੀਂ ਕਿਉਂ ਇਹ ਬਣਦੀ ਨਹੀਂ ਵੀ ਤੂੰ ਉਹਦੇ ਨਾਲ ਕੰਮ ਕਰ ਲੈ, ਉਹ ਕਹਿੰਦੇ ਉਹਦੇ ਨਾਲ ਕਰ ਲੈ।
ਉਹੀ ਗੱਲ ਨਾ, ਲੜਾਈਆਂ ਵੀ ਪੈਸੇ ਦੀਆਂ ਹੀ ਆ। ਹੁਣ ਸਾਡੇ ਕੋਲ ਹੈ ਨਹੀਂ ਪੈਸਾ, ਅਸੀਂ ਗਰੀਬੀ ਨਾਲ ਹੀ ਬਸ ਜੂਝੀ ਜਾਂਦੇ ਆ ਵਾ।
ਹਾਂ।
ਤੇ ਸਾਡੇ ਲੜਾਈਆਂ ਨਹੀਂ ਕੋਈ ਵੀ ਹੈਗੀਆਂ, ਸਾਰੇ ਦਿਹਾੜੀ ਚਲ ਜਾਂਦੇ ਆ ਤੇ ਬਸ ਅਸੀਂ ਵੀ ਇੱਦਾਂ ਹੀ।
ਨਹੀਂ ਨਹੀਂ ਤਾਂ ਬੰਦਾ ਸੋਚਦਾ ਹੀ ਆ ਵੀ ਚੱਲ ਵੀ ਜੇ 10 ਮਿੰਟ ਲੇਟ ਕੀ ਹੋ ਗਿਆ ਕੰਮ, ਜੇ ਉੱਧਰ ਕਰ ਲਿਆ ਉੱਧਰ ਕਰ ਲਿਆ, ਕੋਈ ਫਰਕ ਤੇ ਪੈਂਦਾ ਨਹੀਂ ਇਹਨਾਂ ਵੱਡੇ ਲੋਕਾਂ ਨੂੰ। ਕੰਮ ਤੇ ਆਪ ਹੀ ਅਸੀਂ ਕਰਨਾ ਵਾ, ਤੁਸੀਂ ਕਿਹੜਾ ਕਰਨਾ ਵਾ।
ਹਾਂ, ਆਹੋ। ਉੱਦਾਂ ਵੀ ਘਰ ਸਾਫ਼ ਸੁਥਰੇ ਵਾ, ਜੇ ਕੋਈ ਆ ਵੀ ਜਾਂਦਾ ਵਾ ਤੇ ਪਤਾ ਹੀ ਆ ਵੀ ਕੰਮ ਵਾਲਿਆਂ ਨੇ ਆਣ ਕੇ ਕੰਮ ਕਰਨਾ ਵਾ, ਤੇ ਕਿਹੜਾ ਕਿਸੇ ਨੇ ਕੁਛ ਕਹਿਣਾ ਹੁੰਦਾ ਵਾ।
ਹੂੰ।
ਐਵੇਂ ਕਹੀ ਜਾਂਦੇ ਆ ਕੋਈ ਆ ਗਿਆ ਕੋਈ ਆ ਗਿਆ ਤੇ ਫੇਰ ਕੀ ਬਣੂਗਾ ਜਾਂ ਇੱਦਾਂ ਉੱਦਾਂ।
ਹਾਂ। ਇਹ ਬਹਾਨੇ ਹੁੰਦੇ ਇਹਨਾਂ ਦੇ ਕਿ।
ਬਹਾਨੇ ਹੀ ਕਿ ਤੰਗ ਹੀ ਕਰਨਾ ਹੁੰਦਾ ਵਾ।
ਹੂੰ। ਤੰਗ ਕਰਨਾ ਹੁੰਦਾ ਇਹਨਾਂ ਦਾ।
ਚੱਲ ਕੋਈ ਨਹੀਂ, ਸਾਡੇ ਵੀ ਦਿਨ ਲੰਘ ਹੀ ਜਾਣੇ ਆ।
ਹੋਰ ਬਿਲਕੁਲ ਬਿਲਕੁਲ।
ਹਾਂ, ਕਿੱਥੇ ਸਾਨੂੰ ਦਿਹਾੜੀ ਦੀ ਨਹੀਂ ਆਸ ਹੁੰਦੀ, ਕਿੱਥੇ ਹੁਣ ਸਾਨੂੰ ਮਹੀਨੇ ਤੇ 15,000 ਦੀ ਆਸ ਹੋ ਗਈ ਆ।
ਆਹ।
ਹਨਾ?
ਆਹੋ ਮਿਲਦਾ ਹੀ ਆ ਨਾ ਕੋਈ ਨਾ ਕੋਈ।
ਆਹੋ, ਪਰਮਾਤਮਾ ਦਿੰਦਾ ਹੀ ਆ ਉਹ ਤੇ।
ਤੇ ਉੱਦਾਂ ਵੀ ਕੁਛ ਨਾ ਕੁਛ ਦੇ ਹੀ ਦਿੰਦੇ ਆ।
ਹਾਂ, ਨਹੀਂ ਮੈਨੂੰ ਉਹ ਕਹਿਣ ਦੇ ਸੀ ਆਂਟੀ, ਕਹਿੰਦੇ ਜਿਹੜੀ ਚੀਜ਼ ਦੀ ਲੋੜ ਹੋਈ ਨਾ ਤੂੰ ਉਹੀ ਮੰਗ ਲਈ।
ਹਨਾ।
ਆਟੇ ਚੌਲ ਦਾ ਕਹਿਣ ਦੇ, ਮੈਂ ਨਹੀਂ ਅੱਜ ਹੈਗਾ ਵਾ।
ਅੱਛਾ।
ਤੇ ਮੈਂ ਕਿਹਾ ਚੱਲ ਫੇਰ ਕਿਸੇ ਦਿਨ ਲੈ ਆਵਾਂਗੇ।
ਆਹੋ ਇੱਦਾਂ ਗੱਲ ਹੈ।
ਹਾਂ, ਮੈਂ ਮੰਮੀ ਨੂੰ ਵੀ ਦੱਸਣ ਡਈ ਸੀਗੀ।
ਹੂੰ। ਅੱਛਾ।
ਮੈਂ ਕਿਹਾ ਵੀ ਇੱਦਾਂ ਆਹ ਗੱਲ ਹੋਈ ਹੈ ਤੇ ਮੰਮੀ ਕਹਿੰਦੇ ਕੋਈ ਗੱਲ ਨਹੀਂ, ਤੁਹਾਡੇ ਵੀ ਦਿਨ ਫਿਰ ਜਾਣਗੇ, ਕੋਈ ਗੱਲ ਨਹੀਂ।
ਵੇਖੋ ਜੀ, ਪਰਮਾਤਮਾ ਧੰਨਵਾਦ ਕਰਿਆ ਕਰ।
ਹਾਂ, ਕਹਿੰਦੇ ਹੁੰਦੇ ਨਾ ਵੀ ਇੱਕ ਰਸਤਾ ਬੰਦ ਹੋਏ ਤਾਂ ਦੂਜਾ ਰੱਬ ਖੋਲ ਦਿੰਦਾ ਵਾ।
ਕੋਲ ਤੇ ਕੋਲ।
ਉਹੀ ਗੱਲ ਹੋਈ ਵੀ ਜੇ ਉੱਧਰੋਂ ਕੰਮ ਛੁੱਟਾ ਤੇ ਇਹਨਾਂ ਨੇ 5000 ਤੇ ਰੱਖ ਲਿਆ।
ਕੰਮ ਐਨ ਚੰਗੀ ਤਰ੍ਹਾਂ ਕਰਿਆ ਕਰੀ, ਐਨ ਸਾਫ਼ ਸਫਾਈ ਨਾਲ।
ਨਹੀਂ, ਕੰਮ ਤੇ ਮੈਂ ਵਧੀਆ ਹੀ ਕਰਦੀ, ਉਹਨਾਂ ਨੂੰ ਵੀ ਵਧੀਆ ਕੀਤਾ ਸੀਗਾ, ਪਤਾ ਨਹੀਂ ਉਹਨਾਂ ਨੂੰ ਕੀ ਹੋਇਆ ਵਾ।
ਹੂੰ। ਆਹ ਤੇ ਇਹ ਕਹਿਣ ਆਪਣੇ ਘਰੋਂ ਇਮਾਨਦਾਰੀ ਨਾਲ ਕੰਮ ਕਰਨਾ ਸਾਰਾ।
ਹਾਂ।
ਹੂੰ।
ਨਹੀਂ, ਉਹ ਤਾਂ ਵਧੀਆ ਹੀ ਕਰੀਦਾ ਕੰਮ, ਕੰਮ ਦੇ ਤਾਂ ਨਹੀਂ ਹੈਗਾ।
ਆਹੋ। ਤੇ ਜਵਾਬ ਨਹੀਂ ਦੇਣਾ, ਜੋ ਕਹੂ ਨਾ ਆਂਟੀ ਉਹੀ ਕਰ ਦੇਣਾ।
ਠੀਕ ਆ।
ਜਿੱਥੇ ਕੋਈ ਜ਼ਿਆਦਾ ਭਾਰਾ ਲੱਗੇ ਤੂੰ ਮੈਨੂੰ ਦੱਸ ਦਿਆ ਕਰ, ਮੈਂ ਉੱਥੇ ਹੀ ਹੁੰਦਾ, ਮੈਂ ਕਰ ਦਿਆ ਕਰੂੰ ਨਾਲ।
ਹਾਂ, ਨਹੀਂ ਇੱਦਾਂ, ਹਾਂ ਇੱਦਾਂ ਹੀ ਕਰਿਆ ਕਰਾਂਗੇ, ਆਹੋ।
ਇਹ ਰਲ ਮਿਲ ਕੇ ਦੋਵਾਂ ਨੇ ਕਰ ਲੈਣਾ। ਹੈਂ, ਮੈਨੂੰ ਦੱਸ ਦਿਆ ਕਰੀ।
ਠੀਕ ਆ।
ਆਹ ਝਾੜੂ ਝੂੜੂ ਵੇਲੇ 'ਚ ਮੈਂ ਲਾ ਦਿਆ ਕਰੂੰਗਾ ਵੱਡੇ 'ਚ।
ਨਹੀਂ, ਕੰਮ ਕਰਨ ਦੀ ਤੇ ਨਹੀਂ ਕੋਈ ਗੱਲ, ਕੰਮ ਤੇ ਬੰਦਾ ਕਰ ਹੀ ਲੈਂਦਾ ਵਾ, ਉਹ ਨਹੀਂ ਕੋਈ ਗੱਲ ਹੈਗੀ।
ਹੂੰ। ਨਹੀਂ ਤਾਂ ਮੇਰਾ ਵੀ ਕੰਮ ਸਪਰੇਆਂ ਸਪਰੂਆਂ ਵੀ ਹੋ ਗਈਆਂ ਸਾਰੀਆਂ ਝੋਨੇ ਦੇ, ਹੁਣ ਬਸ ਪੱਠੇ ਹੀ ਆ ਪਾਉਣੇ ਬਸ, ਹੋਰ ਕੀ, ਮੈਂ ਵੀ ਵਿਹਲਾ ਹੀ ਹਾਂ, ਜ਼ਿਆਦਾ ਕੰਮ ਨਹੀਂ ਏਡਾ ਹੁੰਦਾ।
ਨਹੀਂ, ਜੇ ਤੁਸੀਂ ਕਰਾਇਆ ਤਾਂ ਅਗਲੇ ਗੁੱਸਾ ਹੀ ਨਾ ਕਰ ਲੈਣ।
ਆਹ ਇਹ ਵੀ ਗੱਲ ਹੈਗੀ ਆ।
ਹਨਾ, ਵੀ ਅਸੀਂ ਤੈਨੂੰ ਕੰਮ ਤੇ ਰੱਖਿਆ, ਉਹਨੂੰ ਥੋੜ੍ਹੀ ਰੱਖਿਆ। ਜੇ ਉਹਨੇ ਕਰਨਾ ਸੀ ਤੇ ਅਸੀਂ ਉਹਨੂੰ ਪੈਸੇ ਦਿੰਦੇ ਸੀਗੇ।
ਆਹ ਇਹ ਵੀ ਗੱਲ ਹੈਗੀ, ਅਗਲੇ ਮੰਨ ਜਾਊਗਾ ਵੀ ਨਾ ਵੀ ਫਿਰ ਤੂੰ ਹੀ ਕਰੀ ਜਾ।
ਆਹੋ, ਨਹੀਂ ਮੈਂ ਆਪ ਹੀ ਕਰ ਲਿਆ ਕਰੂੰਗੀ। ਆਹੋ, ਕਿਸੇ ਨੂੰ ਵੀ ਨਾਲ ਲੈ ਜਾਇਆ ਕਰਾਂਗੇ।
ਹੂੰ। ਆਹੋ।
ਹਨਾ, ਮੰਮੀ ਦਾ ਕੀ ਪਤਾ ਹੁਣ ਕਿੱਦਾਂ ਚੱਲ ਜਾਣਾ ਵਾ।
ਆਹੋ, ਚੱਲ ਠੀਕ ਆ, ਨਾਲ ਲੈ ਜਾ ਕਰਾਂਗੇ, ਨਾਲੇ ਖੇਡਦਾ ਰਹੂਗਾ ਉੱਥੇ।
ਹਨਾ, ਆਹੋ, ਹਾਂ ਚਲੋ ਚੱਲੀਏ ਫਿਰ ਹਨਾ, ਛਿੱਟਾਂ ਜ਼ਿਆਦਾ ਹੀ ਨਾ ਆ ਜਾਣ।
ਹੂੰ। ਆਹ ਮੀਂਹ ਆ ਜਾਣਾ। ਆਹ।
ਇਹਦਾ ਵੀ ਇਹਨੇ ਵੀ ਸੈਰ ਕਰ ਲਈ ਫਿਰ।
ਦੰਦਰ, ਦੰਦਰ
ਹਾਂਜੀ।
ਆ ਜਾ।
ਪਾਣੀ ਲਿਆ ਪਹਿਲਾਂ।
ਨਹੀਂ, ਪਾਣੀ ਨਹੀਂ ਪੀਣਾ।
ਤੁਸੀਂ ਤੇ ਜਿੱਥੇ ਜਾਂਦੇ ਬਹਿ ਹੀ ਜਾਂਦੇ ਆ। ਮੈਂ
ਉਹ 10 ਮਿੰਟ ਲੱਗ ਗਏ ਮੈਨੂੰ, ਤਾਂ ਕੀ ਹੋ ਗਿਆ?
ਤੇ ਲੰਮੀ ਪਈ ਤੇ ਮੈਨੂੰ ਹਾਰ ਕੇ ਅਬੜਵਾਈ ਜੀ ਮੈਂ ਉੱਠੀ, ਮੈਂ ਨਹੀਂ ਹੈ ਘਰ ਤੇ ਕੋਈ ਵੀ ਨਹੀਂਗਾ।
ਹਾਂ।
ਉਹ ਜਦੋਂ ਗੋਪੀ ਗਈ ਤੇ ਮੁੜ ਕੇ ਮਨਪ੍ਰੀਤ ਆ ਗਈ ਪਿੰਡੋਂ।
ਅੱਛਾ। ਕੀ ਆਂਦੀ?
ਉਹਦਾ ਰਾਜੀ ਬਾਜੀ ਆਂਦੀ ਰਿੰਪੀ ਘਰ ਗਈ ਤੇ ਮੈਂ ਇਧਰੋਂ ਆਂਟੀ ਵੱਲੋਂ ਵੀ ਹੋ ਜਾ।
ਉਹਨੂੰ ਕਹਿਣਾ ਤੂੰ ਤਾਂ ਕਦੀ ਆਈ ਨਹੀਂ ਤੇ।
ਉਹ ਸਾਨੂੰ ਆਂਦੀ ਤੁਸੀਂ ਨਹੀਂ ਕਦੀ ਆਇਆ ਨਹੀਂ, ਘਰੋਂ ਨਿਕਲ ਆਇਆ ਕਰੋ। ਮੈਂ ਕਿਹਾ ਇਦਾਂ ਹੀ ਬਸ, ਹੁਣ ਤੈਨੂੰ ਪਤਾ ਹੀ ਆ ਵੀ ਸਾਰੀ ਦਿਹਾੜੀ ਨਿੱਕੇ ਨਿੱਕੇ ਕੰਮ ਹੀ ਨਹੀਂ ਮੁੱਕਦੇ।
ਉਹਨੂੰ ਕਹਿ ਤੁਸੀਂ ਤੇ ਪਿੰਡ 'ਚ ਰਹਿਣ ਦੇ, ਅਸੀਂ ਡੇਰਿਆਂ 'ਚ ਰਹਿਣ ਦੇ, ਘਰ ਕਿਹਦੇ ਸਿਰ ਤੇ ਛੱਡ ਕੇ ਜਾਈਏ।
ਉਹ ਆਂਦੀ ਨਿਆਣੇ ਪੜਾਉਣੀ ਮੈਂ, ਟਿਊਸ਼ਨਾਂ ਪੜਾਉਣੀ, ਮੇਰੇ ਨਿੱਕੇ ਨਿੱਕੇ ਨਿਆਣੇ ਆ, ਘਰ ਦੇ ਕੰਮ ਉਹ ਆਪਣੇ ਦੱਸਦੀ ਰਹੀ ਸਾਰਾ ਕੁਛ ਤੇ ਹੁਣ ਫੇਰ ਸੱਚੀ ਤੇ ਹੈਗੀ ਉਹ ਆਪਣੇ ਥਾਂ।
ਚਾਹ ਚੂਹ ਪਿਆਲੀ ਆ?
ਨਾ ਉਹ ਤੇ ਚਾਹ ਨਹੀਂ, ਪਾਣੀ ਨਹੀਂ, ਕੁਛ ਵੀ ਨਹੀਂ। ਆਂਦੀ ਮੈਂ ਰਿੰਪੀ ਘਰੋਂ ਪੀ ਆਈ, ਆਂਦੀ ਚਾਹ ਕਿਹੜੀ ਚੰਗੀ ਜ਼ਿਆਦੀ।
ਲੈ।
ਤੇ ਮੈਂ ਆਪਣੇ ਢਿੱਡ 'ਚ ਸੋਚਿਆ ਮਨ 'ਚ ਵੀ ਹਾਏ ਵਾਕਿਆ ਚਾਹ ਚੰਗੀ ਨਹੀਂ, ਅਸੀਂ ਪਰ ਪੀਂਦੇ ਬਹੁਤ ਜ਼ਿਆਦੀ ਆ।
ਹਾਂ, ਸਾਨੂੰ ਸਿਦਕ ਜਿਹਾ ਨਹੀਂ ਜਿੱਦਾਂ ਆਉਂਦਾ, ਅਸੀਂ ਮਿੰਟ ਮਿੰਟ ਤੇ ਚਾਹ ਪੀਂਦੇ ਆ ਹਨਾ।
ਪੀਂਦੇ ਆ ਉਹ ਗੱਲ ਨਾ।
ਤੇ ਉਹ ਮੈਂ ਤੈਨੂੰ ਲੱਗਿਆ ਸੀ ਖੁਸ਼ਖਬਰੀ ਦੱਸਣ, ਨਿਆਣਿਆਂ ਦਾ ਫੋਨ ਆਇਆ ਸੀ ਮੈਨੂੰ, ਉਹਨਾਂ ਦੇ ਘਰੇ ਹੀ ਬੈਠਿਆਂ ਆ ਗਿਆ ਮੈਂ ਜਿਹਨਾਂ ਦੇ ਗਿਆ ਸੀ।
ਹਾਂ। ਅੱਛਾ। ਹੂੰ।
ਤੇ ਮੈਂ ਕਿਹਾ ਮੈਂ ਬਾਅਦ ਚ ਗੱਲ ਕਰਦਾ, ਫਿਰ ਮੈਂ ਬਾਹਰ ਆਣ ਕੇ ਗੱਲ ਕੀਤੀ ਉਹਨਾਂ ਨਾਲ।
ਅੱਛਾ, ਠੀਕ ਠਾਕ ਵਾ?
ਸਾਰੇ ਠੀਕ ਠਾਕ, ਰਾਜੀ ਬਾਜੀ, ਆਂਦੇ ਵੀ ਕਰੋ ਤਿਆਰੀਆਂ ਤੁਸੀਂ ਹੁਣ, ਵੀ ਤੁਹਾਡੀ ਗੱਲ ਬਣ ਚੱਲੀ ਆ।
ਅੱਛਾ। ਅੱਛਾ, ਬਣ ਜਾਣੀ ਛੇਤੀ।
ਆਹੋ, ਤੇ ਮੈਂ ਕਿਹਾ ਚੱਲ ਚੰਗਾ ਵਾ ਵੀ ਬਾਹਰ ਚੱਲ ਜਾਂਗੇ।
ਚੱਲ ਚੰਗਾ ਸ਼ੁਕਰ ਵਾ। ਆਹੋ, ਤੇ ਬਾਹਰ ਤੇ ਚੱਲ ਜਾਂਗੇ, ਪਰ ਆਹ ਜਿਹੜੇ ਮਹਿਲ ਮਨਾਰੇ ਆ ਇਹਨਾਂ ਦਾ ਕਿੱਦਾਂ ਕਰਨੀ?
ਹਾਂ ਹਾਂ, ਹਾਂ, ਇਹਨਾਂ ਨੂੰ ਜਿੰਦੇ ਮਾਰਾਂਗੇ ਫਿਰ, ਜਾਂ ਕੋਈ ਰਿਸ਼ਤੇਦਾਰ ਨੂੰ ਆਖਾਂਗੇ ਆ।
ਅੱਜ ਕੱਲ ਕੌਣ ਰਿਸ਼ਤੇਦਾਰ ਵਾ? ਸਾਰਿਆਂ ਦਾ ਤੇ ਇੱਕ ਇੱਕ ਨਿਆਣਾ ਵਾ, ਆਪੋ ਆਪਣਾ ਮਹਾਂ ਕਿਸੇ ਦਾ ਸਰ ਨਹੀਂ ਡਿਆ।
ਹੂੰ।
ਅਸੀਂ ਨਿਆਣਿਆਂ ਨੂੰ ਹਾਂ ਵੀ ਕਰ ਦਿੱਤੀ ਆ ਵੀ ਫੁੱਲੇ ਫੁੱਲੇ ਲੋਕਾਂ ਵੱਲ ਵੇਖ ਕੇ ਅਸੀਂ ਵੀ ਵੇਖਣਾ ਬਾਹਰਲਾ ਮੁਲਕ, ਪਰ ਜਿੰਨਾ ਅਸੀਂ ਪੈਸਾ ਲਾਇਆ, ਜੀਨਤਾਂ ਬਣਾਈਆਂ ਵਾ, ਅਸੀਂ ਤਾਂ ਉਦਾਂ ਇੱਥੇ ਵੀ ਰਾਜਿਆਂ ਵਾਂਗੂ ਹੀ ਬੈਠੇ ਅਸੀਂ ਆਪਣੇ ਘਰ।
ਚੱਲ ਕੋਈ ਨਹੀਂ, ਉਹਦੇ ਬਾਰੇ ਮੈਂ ਸੋਚਣ ਡਿਆ ਵਾਂ।
ਮਾਲ ਡੰਗਰ
ਕੋਈ ਨਹੀਂ, ਸੋਚ ਲਾਂਗੇ ਉਹਦੇ ਬਾਰੇ ਵੀ, ਕਰਾਂਗੇ ਕੁਛ ਨਾ ਕੁਛ।
ਏਦਾਂ ਵਾ, ਹਫ਼ਤੇ ਪਿੱਛੋਂ ਕਿਤੇ ਕੋਈ ਚੱਲ ਜੀਏ ਵਾਂਢੇ ਤੇ ਜਦੋਂ ਘਰ ਆਈਦਾ ਤੇ ਕਿਤੇ ਜਾਲੇ ਆ, ਬੂਹਾ ਖੋਲਦਿਆਂ ਸਾਰੇ ਮੂੰਹ ਨੂੰ ਵੱਜਦੇ ਆ, ਲਮਕ ਜਾਂਦੇ ਆ।
ਆ ਲਮਕ ਜਾਂਦੇ ਵਾਕਿਆ ਹੀ, ਜਿੱਥੇ ਇੰਨੀ ਸਫਾਈ ਹੁੰਦੀ ਰਵੇ ਤੇ ਉੱਥੇ ਤਾਂ ਫੇਰ ਕੂੜਾ ਅੰਦਰ ਆ ਜਾਂਦਾ ਤੇ ਜਿੱਥੇ ਬੂਹੇ ਬੰਦ ਹੋ ਗਏ ਤੇ ਫੇਰ
ਫੇਰ ਜਾਲੇ ਲੱਗ ਜਾਂਦੇ ਆ ਤੇ ਜਿੱਥੇ ਹੁਣ ਫੇਰ ਤੇ ਔਖਾ ਹੋਣਾ ਸਾਡੇ ਵਾਸਤੇ।
ਇਹ ਤਾਂ ਚੱਲ ਅੱਛਾ ਕੋਈ ਨਹੀਂ।
ਨਹੀਂ ਤੇ ਵਾਰੀ ਵਾਰੀ ਨਾ ਚੱਲ ਜੀ, ਨਿਆਣਿਆਂ ਨੂੰ ਆਖੋ ਇੱਕ ਦਾ ਕੰਮ ਬਣਾ ਦੇ ਤੇ ਤੁਸੀਂ ਜਾਓ ਤੇ ਮੈਂ ਆ ਜਾਊਂਗੀ, ਮੈਂ ਜਾਊਂ ਤੇ ਤੁਸੀਂ ਆ ਜਿਓ।
ਇੱਥੇ ਕੱਲੀ ਤੂੰ ਕੀ ਕਰੇਂਗੀ?
ਹੂੰ।
ਇੱਥੇ ਕੀ ਕਰੇਂਗੀ ਕੱਲੀ? ਡੇਰੇ ਦੇ ਵਿੱਚ ਰਹਿਣ ਦੇ, ਘਰ ਹੀ ਸੰਭਾਲਣਾ, ਇੱਥੇ ਰਾਤ ਕਿੰਨੇ ਰਹਿਣਾ ਲਾਗੇ ਤੇਰੇ?
ਘਰ ਹੀ ਸੰਭਾਲਣਾ ਕਿ ਹੋਰ ਕੀ ਕਰਨਾ?
ਕੋਈ ਰਿਸ਼ਤੇਦਾਰ ਆਊਗਾ, ਇੱਕ ਦਿਨ ਰਹਿ ਜੂ, 2 ਦਿਨ ਰਹਿ ਜੂ, ਤੇ 10 ਦਿਨ ਰਹਿ ਜੂਗਾ, ਕਿ ਇੰਨੇ ਚਿਰ ਥੋੜਾ ਰਹਿਣਾ।
ਆਹੋ, ਇਹ ਤੇ ਗੱਲ ਹੈ ਹੀ ਆ, ਚਾਅ ਵੀ ਬੜਾ ਵਾ ਜਾਣ ਦਾ।
ਹਾਂ, ਤੇ ਜੇ ਮਹਾ ਮਹਾ ਤੇ ਕਿਤੇ ਬਾਬੇ ਨੇ ਕੰਮ ਬਣਾਇਆ ਤੇ ਅੰਦਰ ਏਦਾਂ ਕੰਮ ਕਿਤੇ ਬਾਹਰ ਦੇ ਬਣਦੇ ਆ।
ਆਹੋ,
ਸ਼ੁਕਰ ਆ ਮਾਲਕ ਨੇ ਸਾਨੂੰ ਲਾਲ ਦਿੱਤੇ ਆ ਤੇ ਸਾਡਾ ਉਹ ਬਾਹਰ ਗਏ ਆ ਤੇ ਸਾਨੂੰ ਉਹਨਾਂ ਨੇ ਸੱਦਿਆ।
ਏਦਾਂ ਹੀ ਆ। ਇਹ ਤੇ ਹੈ ਹੀ ਆ, ਕੰਮ ਤੇ ਬਣਦੇ ਬੜੇ ਔਖੇ ਆ, ਨਾਲੇ ਕਿੰਨੇ ਪੈਸੇ ਲਾਉਣ ਡਏ ਆ।
ਹੈ ਕੰਮ ਬੜੇ ਔਖੇ ਬਣਦੇ ਆ। ਉਹ ਤੇ ਹੁਣ ਉਹਨਾਂ ਨੇ ਅਸੀਂ ਆਖਿਆ ਸੀ ਵੀ ਤੁਹਾਨੂੰ ਅਸੀਂ ਸੱਦਾਂਗੇ ਸੱਦਾਂਗੇ। ਚਲੋ ਹੁਣ ਇਹ ਆ ਵੀ ਕੰਮ ਬਣ ਗਿਆ, ਸਮਝੋ ਬਣ ਹੀ ਗਿਆ ਕਿ ਉਹ ਕਹਿਣ ਦੇ।
ਪਹਿਲਾਂ ਅਸੀਂ ਆਪ ਹੀ ਆਖਿਆ ਕਿ ਤੁਸੀਂ ਕਹੀ ਗਏ ਸਾਡਾ ਨੀ ਵੀਜ਼ਾ ਲਾਉਣਾ, ਸਾਨੂੰ ਨੀ ਖੜਨਾ।
ਉਹ ਤੇ ਮੈਂ ਤੇ ਫਿਰ ਆਖਣਾ ਸੀ,
ਤੁਸੀਂ ਤੇ ਹਾਸੇ ਭਾਣੇ ਕਿਹਾ, ਅਗਲੇ ਨੇ ਸੱਚ ਮੰਨ ਲਿਆ।
ਮੇਰਾ ਮਨ ਹੈ ਵੀ ਹੋਰ ਜਿਹੜੇ ਮੁੰਡੇ ਆ ਉਹ ਆਪਣੇ ਮਾਂ ਪਿਓ ਨੂੰ ਫੜਦੇ ਤੇ ਸਾਡੇ ਕਿਉਂ ਨਹੀਂ ਨਾਂ ਲੈਂਦੇ? ਮੈਂ
ਨਹੀਂ ਚੱਲ ਕੋਈ ਗੱਲ ਨਹੀਂ, ਫਿਰ ਹੁਣ ਸੋਚੋ ਵਿਚਾਰੋ ਵੀ ਕੀ ਕਰਨਾ ਵਾ ਹੁਣ। ਜਾਣ ਨੂੰ ਤੇ ਚਲੋ ਤਿਆਰੀ, ਅਸੀਂ ਕੀ ਕਰਨਾ, ਪੈਸੇ ਹੋਣੇ ਚਾਹੀਦੇ ਆ। ਉੱਥੋਂ ਜਾ ਕੇ ਚੀਜ਼ਾਂ ਲੈ ਆਉਣੀਆਂ, ਦੋ ਟੈਚੀ ਚੁੱਕ ਲਿਆਉਣੇ ਆ ਤੇ ਲੀੜੇ ਪਾ ਕੇ ਅਸੀਂ ਤੁਰ ਪੈਣਾ। ਅਸੀਂ ਹੋਰ ਕਿਹੜੇ ਤੇ ਘੋੜੇ ਬੀੜਨੇ ਆ। ਨਿਆਣਿਆਂ ਨੂੰ ਪੁੱਛ ਲਾਂ ਕਿਹੜੀ ਕਿਹੜੀ ਤੁਹਾਨੂੰ ਚੀਜ਼ ਚਾਹੀਦੀ ਆ, ਤੇ ਚੱਲ ਉਹ ਲੈ ਆਵਾਂਗੇ।
ਖਾਣ ਪੀਣ ਨੂੰ ਵੀ ਪੁੱਛ ਲਿਓ ਵੀ ਜੇ ਬਣਾ ਬਣੂ ਕੇ ਕੋਈ ਖੜਨਾ ਤੇ ਗਾੜੀ ਵੇਟ ਦਾ ਵੀ ਵੇਖਣਾ ਪੈਣਾ ਵਾ।
ਆਹੋ, ਹੁਣ ਜੇ ਵੇਖੋ ਕਿੰਨਾ ਚਿਰ ਲੱਗਦਾ, ਸਮੇਂ ਦੇ ਹਿਸਾਬ ਨਾਲ ਹੀ ਆ। ਉਹ ਤੇ ਹੈਗਾ ਵਾ, ਹੁਣ ਸਮੇਂ ਦੇ ਹਿਸਾਬ ਨਾਲ ਹੀ ਆ, ਜਦੋਂ ਹੁਣ ਦੱਸਣਗੇ ਸਾਰਾ ਕੁਝ ਫੇਰ ਹੀ ਆ।
ਆਂਦੇ ਦੱਸ ਦਿੰਨੇ ਆ।
ਆ ਤੁਸੀਂ ਆਪਣੇ ਘਰ ਬਾਰੇ ਸੋਚੋ ਤੇ ਉਹਨਾਂ ਦਾ ਨਾ ਸੋਚੋ।
ਉਹ ਆਂਦੇ ਬਸ ਤਿਆਰੀ ਕਰੋ ਤੁਸੀਂ। ਮੈਂ ਕਿਹਾ ਵੀ ਤਿਆਰੀ ਆ ਸਾਡੀ।
ਆਹੋ ਚਲੋ ਠੀਕ ਆ, ਫਿਰ ਬਣਾ ਲਾ ਚਾਹ ਘੁੱਟ ਕੁ।
ਨਹੀਂ, ਚਾਹ ਰਹਿਣ ਦੇ ਹੁਣ, ਮੈਂ ਉਧਰੋਂ ਪੀ ਕੇ ਆਇਆ।
ਆਇਆ ਸਾਰੇ ਚਾਹ ਨੂੰ ਮਨਾ ਕਰੀ ਜਾਂਦੇ ਆ।
ਇਹ ਤਾਂ ਯਾਰ ਕਿੱਦਾਂ ਵਾਕਿਆ ਹੀ। ਹਾਂ, ਏਦਾਂ ਬਣੂਗਾ। ਚੱਲ ਠੀਕ ਆ, ਏਦਾਂ ਕਰ ਲਾਂਗੇ।